ਬੇਹਿੰਮਤੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਪਿਆਰੇ ਦੋਸਤੋ, ਅੱਜ ਮੈਂ ਤੁਹਾਨੂੰ ਉਸ ਸ਼ਖਸੀਅਤ ਨੂੰ ਮਿਲਾਉਣਾ ਚਾਹੁੰਦਾ ਜਿਹਨੇ ਸੱਚਮੁੱਚ ਹੀ ਮੇਰੇ ਕਹੇ ਪਹਿਲਾਂ ਜਿਹੜੇ ਸ਼ੇਅਰ ਬੋਲਿਆ ਸੀਗਾ, ਉਹ ਸ਼ੇਅਰ ਦੇ ਨਾਲ ਹੀ ਢੁਕਵੇਂ ਆਪਣਾ ਅੰਦਾਜ਼ ਦਿੱਤਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਐਜ਼ ਏ ਲਾਇਬ੍ਰੇਰੀਅਨ ਅਸਿਸਟੈਂਟ ਕੰਮ ਕਰ ਰਹੇ ਨੇ। ਅਸੀਂ ਸਾਰੇ ਹੀ ਸੋਚਦੇ ਹਾਂ ਵੀ ਸ਼ਾਇਦ ਜ਼ਿੰਦਗੀ 'ਚ ਸਾਡਾ ਕਿਤੇ ਕੁਝ ਨਹੀਂ ਬਣਨਾ, ਪਰ ਉਹ ਇਸ ਇਨਸਾਨ ਨੇ ਸਾਬਤ ਕਰ ਦਿੱਤਾ ਕਿ ਨਹੀਂ, ਜੇਕਰ ਤੁਹਾਡੇ ਵਿੱਚ ਹਿੰਮਤ ਆ, ਲਗਨ ਆ, ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਕਾਮਯਾਬ ਹੋਵੋਗੇ। ਅੱਜ ਆਪਾਂ ਮਿਲਦੇ ਹਾਂ ਉਸ ਸ਼ਖਸ ਨੂੰ ਜਿਹਨੇ ਕਿ ਆਪਣੀ ਮਿਹਨਤ ਦੇ ਦਮ ਤੇ ਅੱਜ ਆਪਣਾ ਇੱਕ ਮਕਾਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਥਾਪਿਤ ਕੀਤਾ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹਨ ਵਾਲਾ ਹਰ ਵਿਦਿਆਰਥੀ, ਹਰ ਅਧਿਆਪਕ, ਪੜ੍ਹਾਉਣ ਵਾਲਾ ਹਰ ਪ੍ਰੋਫੈਸਰ, ਹਰ ਡਾਕਟਰ ਸਾਹਿਬ, ਉਹ ਸਾਰੇ ਉਹਨਾਂ ਨੂੰ ਧਿਆਨ ਚੰਗੀ ਤਰ੍ਹਾਂ ਜਾਣਦੇ ਨੇ ਤੇ ਇੱਕ ਰੁਤਬਾ ਤੇ ਮੁਕਾਮ ਉਸ ਇਨਸਾਨ ਨੇ ਆਪਣਾ ਹਾਸਲ ਕੀਤਾ ਆਪਣੀ ਮਿਹਨਤ ਦੇ ਦਮ ਤੇ। ਆਓ ਮਿਲਦੇ ਹਾਂ ਆਪਾਂ ਉਸੇ ਸ਼ਖਸ ਨੂੰ। ਸੋ ਬਹੁਤ ਬਹੁਤ ਸਵਾਗਤ ਹੈ ਸਰਦਾਰ ਦਰਸ਼ਨ ਸਿੰਘ ਜੀ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ ਤੇ ਸਾਨੂੰ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਤੇ thank
ਬਹੁਤ ਖੁਸ਼ੀ ਹੋਈ ਹੈ ਮੈਨੂੰ ਮੇਰੇ ਦੋਸਤਾਂ ਨਾਲ ਮਿਲਣ ਦਾ ਮੌਕਾ ਮਿਲਿਆ ਤੇ ਆਈ ਪ੍ਰਾਊਡ ਆਫ ਸਰ, ਬਹੁਤ ਵਧੀਆ ਲੱਗ ਰਿਹਾ ਜੀ।
ਬਿਲਕੁਲ ਜੀ, thank you sir. ਠੀਕ ਆ। ਦਰਸ਼ਨ ਜੀ, ਜਿਵੇਂ ਆਪਾਂ ਕਹਿ ਰਹੇ ਹਾਂ ਵੀ ਅੱਜ ਕੱਲ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋ ਰਿਹਾ, ਤੁਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਐਜ਼ ਏ ਅਸਿਸਟੈਂਟ ਲਾਇਬ੍ਰੇਰੀਅਨ ਕੰਮ ਕਰ ਰਹੇ ਹੋ, ਕਿਹੋ ਜਿਹਾ ਤਜਰਬਾ ਤੁਹਾਡਾ?
ਹਾਂਜੀ ਸਰ, ਪੰਜਾਬੀ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ। ਗੁਰੂ ਨਾਨਕ ਸਾਹਿਬ ਨੇ ਬਹੁਤ ਪਹਿਲਾਂ ਕੰਮ ਕਰਤਾ, ਸਾਡੇ ਦਸੇ ਗੁਰੂਆਂ ਨੇ, ਪੀਰਾਂ ਸਿੱਧਾਂ ਗੁਰੂਆਂ ਨੇ ਕੀਤਾ ਕੰਮ, ਹਰ ਰਾਜ ਦੇ ਵਿੱਚੋਂ ਹਰ ਭਗਤ ਨੇ ਕੰਮ ਕੀਤਾ ਤੇ ਹੁਣ ਵੀ ਦੁਨੀਆ ਦੀ ਦੂਜੀ ਦੂਜੀ ਯੂਨੀਵਰਸਿਟੀ ਸਰ ਭਾਸ਼ਾ ਦੇ ਆਧਾਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ।
ਠੀਕ ਹੈ, ਠੀਕ ਹੈ ਜੀ।
ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਵੀ ਇੱਥੋਂ ਦੇ ਅਸੀਂ ਲਾਇਬ੍ਰੇਰੀ ਦੇ ਕਰਮਚਾਰੀ ਹੋਣ ਦੇ ਨਾਤੇ ਇੱਕ ਲਾਇਬ੍ਰੇਰੀ ਦੇ ਵਿਦਿਆਰਥੀ ਵੀ ਹਾਂ।
ਹੂੰ ਹੂੰ ਹੂੰ
ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਅਸੀਂ ਗੁਰੂਆਂ ਦੀ ਧਰਤੀ ਤੇ ਜਨਮ ਲਿਆ ਤੇ ਪੰਜਾਬੀ ਭਾਸ਼ਾ ਬਹੁਤ ਵਿਕਾਸ ਕਰ ਰਹੀ ਹੈ ਸਰ ਜੀ। ਇੱਕੀਵੀਂ ਸਦੀ 'ਚ ਖਾਸ ਤੌਰ ਤੇ ਸਾਡਾ ਵੱਡਾ ਨਾਮ ਆ ਵਰਲਡ ਲੈਵਲ ਤੇ ਜੀ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਜੀ।
ਤੇ ਗੱਲ ਇਹ ਹੈ ਵੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵਰਲਡ ਲੈਵਲ ਤੇ ਸਾਡਾ ਨਾਮ ਹੈਗਾ, ਆ ਡਾਕਟਰ ਸਾਹਿਬ ਤੁਹਾਨੂੰ ਇੱਕ ਗੱਲ ਦਾ ਜ਼ਰੂਰ ਦੱਸਣਾ ਵੀ ਤੁਹਾਡੇ ਕੋਲੇ ਵਿਦਿਆਰਥੀ ਬਹੁਤ ਆਉਂਦੇ ਨੇ ਹਨਾ, ਉਹਨਾਂ ਦੀ ਤੁਸੀਂ ਕਿਤਾਬਾਂ ਦੀ ਕਿਸ ਤਰ੍ਹਾਂ ਮਦਦ ਕਰਦੇ ਹੋ?
ਹਾਂਜੀ ਹਾਂਜੀ। ਮੇਰੇ ਲਈ ਹਰ ਤਰ੍ਹਾਂ ਦਾ ਵਿਦਿਆਰਥੀ ਆਉਂਦਾ, ਬਾਹਰਲੇ ਦੇਸ਼ਾਂ ਤੋਂ ਬਹੁਤ ਆਉਂਦੇ ਨੇ।
ਹੂੰ
ਪਿੱਛੇ ਜੇ ਵਾਈਸ ਚਾਂਸਲਰ ਰਹੇ ਨੇ ਮੈਡਮ ਫੋਰਨ ਤੋਂ, ਈਰਾਨ ਤੋਂ ਆਏ ਤੇ ਅਮਰੀਕਾ ਉਹਨਾਂ ਦੀ ਸੀਟਿੰਗ ਸੀ, ਐਚ ਆਰ ਰਿਸਰਚ ਕਾਲਜ ਡਾਕਟਰ ਇਹਦੇ ਤੇ ਆਪਣੇ ਨਾਮ ਇਹਨਾਂ ਦਾ ਈਰਾਨ ਤੋਂ ਬਿਲੋਂਗ ਕਰਦੇ ਸੀ, ਡਾਕਟਰ ਲੈਲਾ ਚਮਨ ਮੈਡਮ ਸੀ ਤੇ ਉਹਨਾਂ ਨੇ ਦੋ ਪੀ ਐਚ ਡੀ ਕੀਤੀਆਂ, ਵਾਈਸ ਚਾਂਸਲਰ ਰਹੇ ਅਮਰੀਕਾ ਯੂਨੀਵਰਸਿਟੀ ਚ।
ਹੂੰ ਹੂੰ ਹਾਂਜੀ ਹਾਂਜੀ ਹਾਂ ਠੀਕ ਹੈ ਜੀ, ਠੀਕ ਹੈ,
ਤੇ ਬਟ ਉਹਨਾਂ ਦਾ ਜਿਹੜਾ ਕੰਮ ਸੀ ਪੰਜਾਬੀ ਨੂੰ ਬਹੁਤ ਮੁਹੱਬਤ ਸੀ ਉਹਨਾਂ ਦੀ। ਉਹਨਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਸੀ, ਉਹਨਾਂ ਨੇ ਈਰਾਨੀ ਭਾਸ਼ਾ 'ਚ ਹਰ ਭਾਸ਼ਾ 'ਚ ਕੰਮ ਕੀਤਾ ਸੀ ਤੇ ਉਹ ਉਸ ਨੂੰ ਲੈ ਕੇ ਬੜੇ ਉਤਸ਼ਾਹਿਤ ਸੀ। ਉਹਨਾਂ ਨੇ ਬਹੁਤ ਸਾਰੇ ਜਿਹੜੇ ਗੁਰਬਾਣੀ ਦੇ ਵਰਕ ਹੋਏ ਵੇ ਕੰਮ ਸੀ, ਸ਼ਬਦ ਸੀ, ਉਹਨਾਂ ਨੂੰ ਲਾਈਕ ਕੀਤਾ ਆ ਤੇ ਵਧੀਆ ਲੱਗਦਾ ਸਾਨੂੰ ਸਰ ਜੇ ਸਾਡਾ ਕੋਈ ਕੰਮ ਹੁੰਦਾ ਵਰਲਡ ਲੈਵਲ ਤੇ।
ਠੀਕ। ਸੋ ਦਰਸ਼ਨ ਜੀ, ਦੇਖੋ ਤੁਸੀਂ ਲਾਇਬ੍ਰੇਰੀਅਨ ਦੇ ਤੌਰ ਤੇ ਕੰਮ ਕਰ ਰਹੇ ਹੋ ਐਜ਼ ਏ ਲਾਇਬ੍ਰੇਰੀਅਨ ਦੇ ਵਿੱਚ ਦੱਸੋ ਜੀ, ਜੇ ਲਾਇਬ੍ਰੇਰੀਅਨ ਕਿਸੇ ਨੇ ਬਣਨਾ ਹੋਵੇ ਤਾਂ ਉਹਦੇ ਲਈ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ?
ਹਾਂਜੀ, ਇਹ ਨਾ ਖੇਤਰ ਪੂਰੀ ਦੁਨੀਆ ਦੇ ਪੱਧਰ ਤੇ ਬੜਾ ਵਧੀਆ ਜੀ ਲਾਇਬ੍ਰੇਰੀ ਦਾ।
ਸਾਨੂੰ ਸਭ ਤੋਂ ਪਹਿਲਾਂ B Lib, M Lib science, master library science and ਜਿਹੜਾ ਹੈ ਨਾਲ ਉਹ ਤੋਂ ਬਾਅਦ ਯੂ ਜੀ ਸੀ ਦਾ ਇੱਕ ਟੈਸਟ ਹੁੰਦਾ ਸਾਡੇ ਸੈਂਟਰ ਵੱਲੋਂ, ਸੈਂਟਰ ਕੇਂਦਰ ਵੱਲੋਂ, ਤੇ ਉਸ ਨਾਲ ਹੀ ਜੇ ਆਰ ਐਫ ਦਾ ਹੁੰਦਾ ਜੀ, ਬੜੇ ਸਕਾਲਰਸ਼ਿਪ ਆਉਂਦੇ ਨੇ ਜੀ।
ਠੀਕ ਹੈ ਜੀ। ਹਾਂਜੀ। ਜੀ।
ਤੇ ਉਸ ਤੋਂ ਬਾਅਦ ਬੰਦਾ ਐਜ ਏ ਪ੍ਰੋਫੈਸਰ ਜਾਂ ਐਜ ਏ ਲਾਇਬ੍ਰੇਰੀਅਨ ਕਿਸੇ ਵੀ ਸਕੂਲ ਕਾਲਜ 'ਚ ਲੱਗ ਸਕਦਾ, ਯੂਨੀਵਰਸਿਟੀ ਲੱਗ ਸਕਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਦਰਸ਼ਨ ਜੀ, ਗੱਲ ਇਹ ਹੈ ਵੀ ਦੇਖੋ, ਕੁਦਰਤ ਨੇ ਥੋੜੀ ਜਿਹੀ, ਕਈ ਵਾਰ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਬੰਦੇ ਵਿੱਚ ਅਪੰਗਤਾ ਆ ਜਾਂਦੀ ਆ, ਪਰ ਤੁਸੀਂ ਉਹ ਧਾਰਨਾ ਨੂੰ ਬਿਲਕੁਲ ਨਕਾਰਤਾ ਵੀ ਕੀ ਹੋਇਆ ਜੇ ਸਰੀਰਕ ਪੱਖੋਂ ਅਸੀਂ ਪੂਰੇ ਪ੍ਰੋਪਰ ਨਹੀਂ ਹੈਗੇ, ਪਰ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਉਹਦੇ ਲਈ ਤੁਸੀਂ ਵਧਾਈ ਦੇ ਹੱਕਦਾਰ ਵੀ ਹੋ।
ਹੂੰ ਹਾਂਜੀ, thank you sir.
ਤੇ ਦੂਸਰੀ ਗੱਲ ਇਹ ਦਰਸ਼ਨ ਜੀ, ਤੁਹਾਨੂੰ ਇਹੀ ਕਿਹੜੀਆਂ ਦਰਪੇਸ਼ ਮੁਸ਼ਕਲਾਂ ਆਈਆਂ ਜਦੋਂ ਆਪਾਂ ਪੜ੍ਹਾਈ ਕਰਦੇ ਸੀਗੇ?
ਸਭ ਤੋਂ ਪਹਿਲਾਂ ਤਾਂ ਇਹ ਸੀ ਕਿ ਮੈਂ ਮੇਰੇ ਮਾਂ-ਬਾਪ ਨੇ ਜਾਂ ਮੇਰੇ ਭਰਾ ਸੀ ਜਾਂ ਮੇਰੇ ਦੋਸਤ ਸੀ, ਉਹਨਾਂ ਦਾ ਮੈਨੂੰ ਬਹੁਤ ਸਹਿਯੋਗ ਰਿਹਾ।
ਠੀਕ ਹੈ ਜੀ।
ਐਕਚੁਅਲੀ ਮੈਨੂੰ ਸਾਈਕਲ ਵੀ ਨਹੀਂ ਚਲਾਉਣਾ ਆਉਂਦਾ ਤੇ ਸਰ ਜਦੋਂ ਮੈਂ ਸਕੂਲ ਵਿੱਚ ਪਿੰਡ ਪੜ੍ਹਦਾ ਰਿਹਾ ਤਾਂ ਮੈਂ ਐਤਵਾਰ ਨੂੰ ਵੀ ਸਕੂਲ ਚਲਾ ਜਾਂਦਾ ਤੇ ਮੈਨੂੰ ਸ਼ੌਂਕ ਸੀ, ਜਦੋਂ ਗੁਰਦੁਆਰੇ ਦਾ ਪਾਠੀ ਸਾਹਿਬ ਸਾਹਿਬ ਜੀ ਰਹਿਰਾਸ ਸਾਹਿਬ ਦਾ ਪਾਠ ਕਰਦੇ, ਉਸ ਟਾਈਮ ਮੈਂ ਉਹ ਸਾਰਾ ਸੁਣ ਕੇ ਫਿਰ ਮੈਂ ਘਰੇ ਆਉਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਜੀ। ਜੀ।
ਇਸੇ ਤਰ੍ਹਾਂ ਸਰ ਮੇਰੀ ਕਾਲਜ ਦੀ ਲਾਈਫ ਰਹੀ ਆ, ਉੱਥੇ ਵੀ ਮੈਂ ਐਤਵਾਰ ਨੂੰ ਮਿੰਨੀ ਬੱਸ ਜਾਣਾ, ਸਾਡੇ ਦਿੱਤੋਪੁਰ ਵਾਲਿਆਂ ਦੀ ਬੱਸ ਹੁੰਦੀ ਸੀ, ਹੁਣ ਤਾਂ ਬਹੁਤ ਨੇ, ਤੇ ਉਹਨਾਂ ਨੇ ਮੈਨੂੰ ਬੜਾ ਕੋਆਪਰੇਟ ਕਰਨਾ ਜੀ।
ਜੀ।
ਸਾਈਕਲ ਤਾਂ ਮੈਨੂੰ ਤੁਰ ਕੇ ਜਾਂਦੇ ਸੀ। ਇੱਕ ਵਾਰੀ ਮੇਰੇ ਘਟਨਾ ਸਰ ਥੋੜ੍ਹੀ ਯਾਦ ਆ ਗਈ, ਨਾਭੇ ਮੈਂ ਇੰਗਲਿਸ਼ ਦੇ ਵਿੱਚ ਕਮਜ਼ੋਰ ਸੀ, ਉਹ ਪੜ੍ਹਦਾ ਰਿਹਾ ਮੈਂ ਸਰ ਕੋਲੇ, ਡਾਕਟਰ ਰਜਿੰਦਰ ਕੁਮਾਰ ਸ਼ਰਮਾ ਵਰਮਾ ਜੀ ਸੀ, ਤੇ ਉਹ ਰਾਤ ਨੂੰ ਮੈਨੂੰ ਇੱਕ ਵਜੇ ਮੈਂ ਇਹਨਾਂ ਲਾਲਚ ਕਰਿਆ ਕਿ ਬੀਬੀ ਤੋਂ ਆਸ਼ੀਰਵਾਦ ਲੈ ਕੇ ਆਉਣਾ।
ਜੀ। ਠੀਕ ਹੈ ਜੀ। ਹਾਂ
ਇੰਗਲਿਸ਼ ਦਾ ਸਰ ਪੇਪਰ ਸੀ, ਸਾਢੇ ਕੁ ਬਾਰਾਂ ਵਜੇ ਅਸੀਂ ਸੌਲੀ ਤੋਂ ਅੱਗੇ ਸਾਡੇ ਕਲਰ ਮਾਜਰੀ ਆਉਂਦਾ ਜੀ, ਉੱਥੇ ਸਰ ਜਦ ਜਦੋਂ ਮੈਂ ਅੱਗੇ ਉਤਰੇ ਟਰੱਕ ਚੋਂ ਮੈਂ ਗਿਰ ਗਿਆ ਜੀ ਇਹਦੇ ਚ ਖਤਾਨ ਚ ਜਾਂ ਆਪਾਂ ਕਹਿੰਦੇ ਸੂਏ ਦੇ ਵਿੱਚ ਪਾਣੀ ਚ, ਤੇ ਪਤਾ ਨਹੀਂ ਕੀ ਗੱਲ ਸੀ, ਉੱਥੋਂ ਸਾਡਾ ਜਿਹੜਾ ਪਿੰਡ ਸੀ ਸਾਢੇ ਕੁ ਤਿੰਨ ਚਾਰ ਕਿਲੋਮੀਟਰ ਸੀ, ਉਸ ਮੈਂ ਸਾਰਾ ਕਵਰ ਕਰਿਆ, ਉੱਥੋਂ ਨਿਕਲਿਆ, ਮੈਨੂੰ ਪਤਾ ਨਹੀਂ ਗਾਣੇ ਗੁਣੇ ਜੇ ਗਾਉਂਦਾ ਮੈਂ ਪਿੰਡ ਚਲਿਆ ਗਿਆ ਜੀ।
ਜੀ। ਠੀਕ ਹੈ ਜੀ। ਹਾਂਜੀ। ਜੀ। ਜੀ। ਜੀ।
ਤੇ ਮੈਨੂੰ ਸ਼ੌਂਕ ਸੀ ਤੇ ਸਵੇਰੇ ਪੇਪਰ ਦਿੱਤਾ, ਬੰਮਾ ਦਾ ਆਸ਼ੀਰਵਾਦ ਲਿਆ, ਸਾਢੇ ਕੁ ਪੰਜ ਵਜੇ ਫੇਰ ਸਰ ਮੈਂ ਨਾਭੇ ਨੂੰ ਬੱਸ ਲੈ ਲਈ, ਆਪਣਾ ਚਲਿਆ ਗਿਆ ਜੀ।
ਹੂੰ ਠੀਕ ਹੈ।
ਤੇ ਮਤਲਬ ਸਮੱਸਿਆ ਇਹ ਸੀ ਵੀ ਇੱਕ ਜਿਹੜੀ ਵਰਕ ਹੁੰਦੇ ਨੇ ਪੰਜਾਬੀਆਂ ਦੀ ਅਸਲੀ ਜਿਹਨੂੰ ਕਹਿੰਦੇ ਨੇ, ਉਹ ਸਰ ਮੈਨੂੰ ਬੜਾ ਸ਼ੌਕ ਸੀ ਵੀ ਕਰਨ, ਜਿਹੜਾ ਸਭ ਤੋਂ ਔਖਾ ਕੰਮ ਲੱਗਦਾ ਮੈਨੂੰ ਇਹ ਸੀ ਵੀ ਮੈਂ ਕਰਨਾ ਹੀ ਕਰਨਾ।
ਹਾਂਜੀ ਹਾਂਜੀ। ਠੀਕ ਹੈ।
ਸ਼ੌਂਕ ਸੀ ਸਰ ਵੀ ਮੈਨੂੰ, ਮਤਲਬ ਵੀ ਮੈਂ ਮੇਰੇ ਮਾਂ-ਬਾਪ ਮੇਰੇ ਦੋਸਤ ਕਿਤੇ ਇਹ ਨਾ ਕਹਿਣ ਵੀ ਸਾਰੇ ਯਾਰ ਪਿੰਡਾਂ 'ਚ ਖੇਤੀ ਕਰਨ ਲੱਗ ਗਏ, ਮੈਨੂੰ ਇਹ ਸੀ ਵੀ ਕਰਨੀ ਹੈ ਮਿਹਨਤ।
ਹੂੰ ਹੂੰ ਜੀ।
ਬਾਕੀ ਤੁਹਾਡੇ ਵਰਗੇ ਜਗਤਾਰ ਸਿੰਘ ਜੀ ਮਿੱਤਰ ਸੀ ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਰਹਿੰਦਾ ਸੀ ਹਰ ਵਕਤ ਜੀ।
ਨਹੀਂ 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 ਨਹੀਂ। ਹਾਂ ਹਾਂ। ਦੇਖੋ, ਗੱਲ ਇਹ ਹੈ ਵੀ ਦਰਸ਼ਨ ਜੀ, ਉਹੀ ਹੈ ਵੀ ਜੇ ਬੰਦਾ ਮਿਹਨਤ ਕਰੇ ਤਾਂ ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲਦਾ ਹੁੰਦਾ।
ਹਾਂਜੀ ਸਰ, ਹਾਂਜੀ
ਆ ਯੂਨੀਵਰਸਿਟੀ ਰਿਸਰਚ ਸਕਾਲਰ ਵੀ ਬਹੁਤ ਮਿਹਨਤ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਡੀ ਨਾਈਟ ਡਿਊਟੀ ਹੁੰਦੀ ਹੈ ਜੀ ਯੂਨੀਵਰਸਿਟੀ ਦੇ?
ਹਾਂ, ਮੇਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਰਾਤ ਦੀ ਡਿਊਟੀ ਹੁੰਦੀ ਹੈ, ਰਾਤ ਨੂੰ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ। ਸਰ ਉਹਨੇ ਇੱਕ ਕਹਾਵਤ ਥੋੜ੍ਹੀ ਮੇਰੀ ਜੁੜੀ ਹੋਈ, ਅਠਾਨਵੇਂ ਵਿੱਚ ਜਦੋਂ ਯੂਨੀਵਰਸਿਟੀ ਪਟਿਆਲੇ ਆਇਆ ਤੇ ਮੈਨੂੰ ਜਿਵੇਂ ਅਧਰੰਗ ਹੁੰਦਾ ਐਵੇਂ ਹੋ ਗਿਆ ਸਟੱਡੀ ਕਰਕੇ।
ਠੀਕ ਹੈ। ਹਾਂਜੀ।
ਤੇ ਪਹਿਲੀ ਵਾਰੀ ਮੈਂ ਹੋਮੀ ਪਾਪਾ ਹੋਸਟਲ ਜਦੋਂ ਰਾਤ ਨੂੰ ਕਮਰੇ 'ਚ ਜਾਣ ਲੱਗਿਆ ਤੇ ਮੇਰੇ ਨਾ ਸੋਟੀ ਤੀ ਹੱਥ 'ਚ, ਉਹ ਮੇਰਾ ਜਿਹੜਾ ਹੋਮੀ ਪਾਪਾ ਦਾ ਹੋਸਟਲ ਦੇ ਵਿੱਚ ਖਾਣੇ ਵਾਲਾ ਸਾਡਾ ਕਮਰਾ ਸੀ, ਉੱਥੇ ਮੇਰਾ ਪੈਰ ਤੇ ਸੋਟੀ ਤਿਲਕ ਗਈ।
ਠੀਕ ਹੈ ਜੀ। ਜੀ। ਹਾਂਜੀ। ਜੀ। ਠੀਕ ਹੈ ਜੀ।
ਤੇ ਬਜਾਏ ਮੈਂ ਹੌਸਲਾ ਉਤਾਰਨ ਦੇ ਵੀ ਮੈਂ ਮਤਲਬ ਕਮਜ਼ੋਰ ਹਾਂ, ਮੈਂ ਹੌਸਲਾ ਕੀਤਾ ਵੀ ਕੁਛ ਵੀ ਹੋ ਜਾਵੇ ਆਪਾਂ ਪੜ੍ਹਨਾ।
ਹਾਂ। ਹੂੰ। ਜੀ।
ਤੇ ਸਰ ਫਿਰ ਮੈਂ ਲਗਭਗ ਮੈਨੂੰ ਇੰਨਾ ਚਾਅ ਸੀ ਯੂਨੀਵਰਸਿਟੀ ਆਉਣ ਦਾ ਵੀ ਮੈਂ ਲਗਭਗ ਤਿੰਨ ਕੁ ਮਹੀਨੇ ਮੈਂ ਕੈਮਰੇ 'ਚ ਮਤਲਬ ਸੱਤ ਅੱਠ ਕੁ ਵਾਰੀ ਗਿਆ ਹੂੰ। ਨਹੀਂ ਮੈਂ ਲਾਇਬ੍ਰੇਰੀ ਰਾਤ ਨੂੰ ਉੱਥੇ ਪੜ੍ਹਨਾ, ਉੱਥੇ ਸੌਂ ਜਾਣਾ, ਮਤਲਬ ਸ਼ੌਂਕ ਸੀ।
ਜੀ। ਠੀਕ ਹੈ ਜੀ।
ਉੱਥੇ ਮੈਂ ਚੈਲੰਜ ਲਿਆ ਸੀ ਆਪਣੇ ਆਪ ਨੂੰ ਵੀ ਜੇ ਮੈਂ ਮਿਹਨਤ ਕਰੀ ਦੇਖਦੇ ਹਾਂ ਪਰਮਾਤਮਾ ਮੇਰੇ ਨਾਲ ਖੜਦਾ ਕਿ ਨਹੀਂ।
ਹੂੰ ਹੂੰ।
ਸਰ ਫਿਰ ਅਸੀਂ ਪੰਦਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਘੰਟੇ ਡੇਲੀ, ਸੁਖਵੀਰ ਬਿੱਲਾ ਮੇਰੇ ਨਾਲ ਹੁੰਦਾ ਸੀ ਵੀਰਾ, ਤੇ ਅਸੀਂ ਸਾਰਿਆਂ ਨੇ ਮਤਲਬ ਮਿਹਨਤ ਕਰਨੀ।
ਠੀਕ ਹੈ ਜੀ।
ਅੱਜ ਕੱਲ੍ਹ ਉਹ ਫੋਰਨ ਯੂ ਐਸ ਏ 'ਚ ਨੇ, ਤੇ ਅਸੀਂ ਸਾਰਿਆਂ ਨੇ ਸਾਹ ਲੈ ਕੇ ਵੀ ਹਾਂ ਯਾਰ ਕਰਨਾ, ਇਮਾਨਦਾਰੀ ਦਾ ਕੰਮ ਕਰਨਾ।
ਹੂੰ ਹੂੰ। ਹੂੰ ਹੂੰ।
ਤੇ ਸਰ ਦੇਖ ਲਓ ਵੀ ਮੇਰਾ ਦੋ ਹਜ਼ਾਰ ਉੱਨੀ ਦੇ ਵਿੱਚ ਮੇਰੀ ਸਿਲੈਕਸ਼ਨ ਹੋਈ, ਯੂਨੀਵਰਸਿਟੀ ਚ ਆ ਗਈ। ਪਹਿਲਾਂ ਰਾਮਪੁਰਾ ਟੀਪੀਡੀ ਮਾਲਵਾ ਕਾਲਜ ਯੂਨੀਵਰਸਿਟੀ ਕੈਂਪਸ ਉੱਥੇ ਰਹਿੰਦਾ ਸੀ, ਫਿਰ ਮੇਰੀ ਸਰ ਇੱਥੇ ਸਿਲੈਕਸ਼ਨ ਹੋ ਗਈ।
ਠੀਕ ਹੈ ਜੀ। ਠੀਕ ਠੀਕ।
ਹਾਂਜੀ, ਮੈਨੂੰ ਵਧੀਆ ਲੱਗਦਾ ਜੀ ਉਹ ਆਪਣਾ।
ਨਾ ਨਾ, ਉਹੀ ਹੈ ਜੀ, ਤੁਸੀਂ ਚੈਲੰਜ ਲਿਆ ਤੇ ਚੈਲੰਜ ਤੁਹਾਡਾ ਪੂਰਾ ਹੋ ਗਿਆ।
ਹਾਂਜੀ ਹਾਂਜੀ
ਤੇ ਅੱਜ ਵੀ ਅਸੀਂ ਦੇਖਿਆ ਸਮਾਜ ਦੇ ਵਿੱਚ ਨਸ਼ਾ ਖੋਰੀ ਬਹੁਤ ਵੱਧ ਰਹੀ ਆ, ਬੇਰੁਜ਼ਗਾਰੀ ਵੱਧ ਰਹੀ ਆ ਤੇ ਵਿਦਿਆਰਥੀ ਪੜ੍ਹਾਈ ਵੱਲ ਥੋੜਾ ਜਿਹਾ ਧਿਆਨ ਘੱਟ ਦੇ ਰਹੇ ਨੇ।
ਹਾਂਜੀ।
ਇਹਦਾ ਕੀ ਕਾਰਨ ਮੰਨ ਸਕਦੇ?
ਮੈਨੂੰ ਇਹ ਲੱਗਦਾ ਵੀ ਜਿਹੜੀ ਨਸ਼ਾ ਸਾਨੂੰ ਕਿਤਾਬਾਂ ਦਾ ਹੋਣਾ ਚਾਹੀਦਾ, ਸ਼ਬਦਾਂ ਦਾ ਹੋਣਾ ਚਾਹੀਦਾ, ਗੁਰਬਾਣੀ ਦਾ ਹੋਣਾ ਚਾਹੀਦਾ, ਸਾਡੇ ਮਾਂ-ਬਾਪ ਦੇ ਆਸ਼ੀਰਵਾਦ ਦਾ ਨਸ਼ਾ ਹੋਣਾ ਚਾਹੀਦਾ, ਅਧਿਆਪਕਾਂ ਦਾ ਸਾਨੂੰ ਨਸ਼ਾ ਹੋਣਾ ਚਾਹੀਦਾ ਵੀ ਸਾਡੇ ਸਾਰੇ ਇੰਨੇ ਪੜ੍ਹਦੇ ਨੇ, ਮਿਹਨਤ ਕਰਦੇ ਨੇ, ਐਡੇ ਹਾਈ ਲੈਵਲ ਤੇ ਪੜ੍ਹਦੇ।
ਹੂੰ। ਜੀ।
ਡਾਕਟਰ ਜਗਤਾਰ ਸਿੰਘ ਜੀ ਵਰਲਡ ਦੇ ਇੱਕੀਵੀਂ ਸਦੀ ਦੇ ਸਰ ਪ੍ਰਸਿੱਧ ਲਾਇਬ੍ਰੇਰੀ ਦੇ ਵਿਗਿਆਨੀ ਨੇ ਸਾਡੇ, ਤੇ ਪ੍ਰਾਊਡ ਲੱਗਦਾ ਸਰ ਸਾਨੂੰ ਵੀ ਹਾਂ ਜੇ ਸਰ ਉਹ ਨਹੀਂ ਬੈਠੇ ਤਾਂ ਅਸੀਂ ਵੀ ਹਾਂ।
ਹਾਂਜੀ। ਹੂੰ।
ਸਾਨੂੰ ਮਤਲਬ ਕੁਦਰਤ ਵੱਲੋਂ ਬਹੁਤ ਗੁਰਬਾਣੀ ਦਾ ਨਸ਼ਾ ਵੱਡਾ ਦਿੱਤਾ, ਜਿਹਨੂੰ ਅਸੀਂ ਸੁਣ ਕੇ ਸਮਝ ਕੇ ਵਿਦਿਆਰਥੀ 'ਚ ਵਿਚਰਦੇ ਹਾਂ।
ਜੀ।
ਅਸੀਂ ਖੁਦ ਵੀ ਵਿਦਿਆਰਥੀ ਹਾਂ ਲਾਇਬ੍ਰੇਰੀ ਦੇ, ਤੇ ਮਾਸਟਰਾਂ ਦੀ ਗੱਲ ਮੰਨਦੇ ਹਾਂ ਸਾਰੇ, ਅਸੀਂ ਉਹ ਚਲਾਉਂਦੇ ਹਾਂ ਆਪਣੇ ਆਪ ਨੂੰ ਉਸ ਤਰ੍ਹਾਂ ਹੀ।
ਹੂੰ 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 ਹੂੰ। ਤੇ ਅੱਜ ਕੱਲ ਤੁਸੀਂ ਦੇਖੋ ਵੀ ਬੱਚੇ ਨੇ ਜਾਂ ਖਾਸ ਕਰਕੇ ਵਿਦਿਆਰਥੀ ਨੇ, ਇਹ ਕਿਤਾਬਾਂ ਤੋਂ ਥੋੜੇ ਜਿਹਾ ਦੂਰ ਹੋ ਰਹੇ ਨੇ, ਸਾਹਿਤ ਤੋਂ ਦੂਰ ਹੋ ਰਹੇ।
ਹਾਂਜੀ,
ਇਹਨਾਂ ਦਾ ਨਿੱਜੀ ਕਾਰਨ ਕੀ ਹੋ ਸਕਦਾ ਜੀ?
ਉਹ ਸਰ ਕਿਤਾਬਾਂ ਤੋਂ ਤਾਂ ਮੈਨੂੰ ਲੱਗਦਾ ਵੀ ਦੂਰ ਤਾਂ ਹੋ ਰਹੇ ਨੇ, ਪਰ ਜਦੋਂ ਤੁਹਾਡੇ ਵਰਗੇ ਹੈ ਜਗਤਾਰ ਸਿੰਘ ਜੀ ਮਾਸਟਰ ਹੈਗੇ ਨੇ ਬੈਠੇ, ਸਾਨੂੰ ਪ੍ਰਾਊਡ ਲੱਗਦਾ ਮਹਿਸੂਸ ਹੁੰਦਾ, ਬਹੁਤ ਅੱਛਾ ਮਹਿਸੂਸ ਹੁੰਦਾ।
ਹੂੰ
ਤੇ ਬੱਚਿਆਂ ਨੂੰ ਅਸੀਂ ਅੱਜ ਵੀ ਸਵੇਰੇ ਗੱਲ ਕਰ ਰਹੇ ਤੇ ਕੈਲਾ ਸਰ ਨਾਲ, ਅਸੀਂ ਕਿਤਾਬਾਂ ਸਰ ਆਪ ਲਿਆ ਕੇ ਵਿਦਿਆਰਥੀ ਨੂੰ ਦਿੰਦੇ ਆ।
ਹੂੰ।
ਮੈਂ ਤਾਂ ਇੱਥੋਂ ਤੱਕ ਵੀ ਕਹਿਣਾ, ਜਿਵੇਂ ਮੇਰੀ ਯੂਨੀਵਰਸਿਟੀ 'ਚ ਮਹਾਰਾਜ ਨੇ ਬਖਸ਼ਿਸ਼ ਕੀਤੀ, ਮੇਰੀ ਜੌਬ ਲੱਗੀ, ਅਸੀਂ ਤਾਂ ਕਹਿਣਾ ਮੈਨੂੰ ਵਿਦਿਆਰਥੀ ਕੋਈ ਪਿੰਡਾਂ 'ਚ ਮਿਲੇ, ਅਸੀਂ ਆਪ ਲਿਆ ਕੇ ਆਵਾਂਗੇ ਯੂਨੀਵਰਸਿਟੀ, ਉਹਦਾ ਖਰਚਾ ਜੋ ਵੀ ਮਾੜਾ ਮੋਟਾ ਅਸੀਂ ਕਰ ਸਕਦੇ ਤਿਲ ਫੁੱਲ ਅਸੀਂ ਮਦਦ ਕਰਾਂਗੇ।
ਹਾਂਜੀ। ਜੀ।
ਤੇ ਰਹੀ ਗੱਲ ਸਾਹਿਤ ਤੇ ਕਿਤਾਬਾਂ ਦੀ, ਉਹ ਸਰ ਤੁਹਾਨੂੰ ਅਸੀਂ ਤੁਹਾਡੇ ਚੈਨਲ ਰਾਹੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਕਿਤਾਬਾਂ ਜਾਂ ਸਾਹਿਤ ਦੇ ਖੇਤਰ ਕੋਈ ਵਿਦਿਆਰਥੀ ਆਵੇ, ਚਾਹੇ ਸਾਨੂੰ ਦਿੱਲੀ ਜਾਂ ਅਮਰੀਕਾ ਕਿਤੋਂ ਵੀ ਕਿਤਾਬ ਲੈਣੀ ਪਵੇ, ਅਸੀਂ ਲਿਆ ਕੇ ਦੇਵਾਂਗੇ।
ਠੀਕ ਹੈ ਜੀ। ਹੂੰ। ਹਾਂਜੀ। ਜੀ।
ਜਿਹੜਾ ਨੈਟਵਰਕ ਆਇਆ ਜਾਂ ਮੋਬਾਈਲ ਆਇਆ, ਇਹਨੇ ਥੋੜ੍ਹਾ ਜਿਹਾ ਸਾਡੇ ਪ੍ਰਭਾਵ ਤਾਂ ਪਾਇਆ ਸਰ, ਪਰ ਕਿਤਾਬਾਂ ਦੀ ਜਿਹੜੀ ਹੈਗੀ ਆਪਣੀ ਜ਼ਿੰਦਗੀ, ਆਪਣੇ ਸ਼ਬਦ ਨੇ, ਗੁਰੂਆਂ ਨੇ ਵੀ ਗੁਰੂ ਗ੍ਰੰਥ ਸਾਹਿਬ ਲਿਖਿਆ ਜਿਵੇਂ, ਤੇ ਉਹਨਾਂ ਨੂੰ ਅਸੀਂ ਆਪਣਾ ਆਧਾਰ ਬਣਾ ਕੇ ਵਿਦਿਆਰਥੀ ਲੋਕ ਜ਼ਿੰਦਗੀ ਨੂੰ ਸੰਪੂਰਨ ਕਰ ਰਹੇ ਹਾਂ, ਆਨੰਦ ਮਾਣ ਰਹੇ ਹਾਂ।
ਠੀਕ ਹੈ ਜੀ। ਜੀ। ਹੂੰ ਹੂੰ।
ਤੇ ਖਾਸ ਤੌਰ ਤੇ ਅਸੀਂ ਜਿਹੜੇ ਸਾਡੇ ਵਿਦਵਾਨ ਲੋਕ ਨੇ ਵੱਡੇ, ਗੁਰੂ ਨਾਨਕ ਦੇਵ ਸਾਹਿਬ ਜੀ, ਬਾਬਾ ਫਰੀਦ ਜੀ ਹੋਈ, ਇਹਨਾਂ ਦੀ ਓਟ ਆਸਰਾ ਜੀ, ਤੇ ਸਾਨੂੰ ਡਰਨ ਦੀ ਲੋੜ ਨਹੀਂ।
ਜੀ। ਜੀ। ਹੂੰ।
ਪੰਜਾਬੀ ਮਿੱਤਰਾਂ ਨੂੰ, ਦੋਸਤਾਂ ਨੂੰ, ਤੇ ਅਸੀਂ ਕਰਾਂਗੇ ਸਰ ਕੰਮ ਸਾਹਿਤ, ਜਿਹੜੇ ਵਿਦਿਆਰਥੀ ਨਹੀਂ ਵੀ ਪੜ੍ਹਦੇ ਸੀ ਉਹਨਾਂ ਨੂੰ ਸਾਹਿਤ ਨਾਲ ਜੋੜਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਹੂੰ ਹੂੰ ਇੱਕ ਪਿੱਛੇ ਦਰਸ਼ਨ ਜੀ, ਪੰਜਾਬੀ ਯੂਨੀਵਰਸਿਟੀ ਤੇ ਅਲੱਗ-ਅਲੱਗ ਕਾਨਫਰੰਸਾਂ ਹੋ ਰਹੀਆਂ ਨੇ ਹਨਾ, ਅਲੱਗ-ਅਲੱਗ ਟੌਪਿਕ ਤੇ, ਹੁਣ ਵੀ ਲੇਟੈਸਟ ਪੰਜਾਬੀ ਭਾਸ਼ਾ ਦੇ ਇਤਿਹਾਸ ਪਰਿਪੇਖ ਤੇ ਵੀ ਕਾਨਫਰੰਸ ਹੋ ਰਹੀ ਆ, ਤੇ ਇਹ ਕਾਨਫਰੰਸਾਂ ਹੋਣੀਆਂ ਜ਼ਰੂਰੀ ਨੇ
ਹਾਂਜੀ ਹਾਂਜੀ ਹਾਂ ਹਾਂ ਹਾਂਜੀ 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 ਬਿਲਕੁਲ ਜ਼ਰੂਰੀ ਨੇ ਸਰ ਜੀ। ਸਾਡੀ ਜੰਗੋ ਜਿਹੜੀ ਆ ਹੁਣ ਸੱਤਵੀਂ ਵਰਲਡ ਪੰਜਾਬੀ ਕਾਨਫਰੰਸ ਹੋ ਰਹੀ ਹੈ, ਇਹਦੇ ਚ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਵਿਦਿਆਰਥੀ ਵੀ ਹਿੱਸਾ ਲੈ ਰਹੇ ਨੇ।
ਜੀ?
ਆ ਹੁਣੇ ਇੱਕ ਸਾਡੇ ਜਿਹੜੇ ਹੈਗੇ ਆ ਕੈਨੇਡਾ ਤੋਂ ਆਏ ਤੇ ਸਰ ਵਾਰ ਸਾਹਿਬ, ਉਹਨਾਂ ਨੇ ਬਾਲ ਵਰਲਡ ਪੰਜਾਬੀ ਕਾਨਫਰੰਸ ਕਰਾਈ ਸੀ ਇੱਥੇ ਪਿੱਛੇ।
ਠੀਕ ਹੈ ਜੀ। ਹੂੰ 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 ਹੂੰ
ਆਪਾਂ ਸਰ ਤੁਸੀਂ ਨਹੀਂ ਭਾਗ ਲਿਆ ਉਹਦੇ ਚ ਨਵੀਂ, ਹਾਂ ਜੀ, ਨਵੀਆਂ ਕਲਮਾਂ ਨਵੀਂ ਉਡਾਨ, ਤੇ ਉਹਦੇ ਵਿੱਚ ਸਰ ਮਤਲਬ ਲਗਭਗ ਛੇ ਹਜ਼ਾਰ ਵਿਦਿਆਰਥੀ ਨੇ ਕੰਮ ਕੀਤਾ।
ਹਾਂਜੀ, ਨਵੀਆਂ ਕਲਮਾਂ ਨਵੀਂ ਉਡਾਨ, ਉਡਾਨ।
ਉਹ ਤਾਂ ਸਗੋਂ ਮੈਂ ਤੁਹਾਨੂੰ ਤੁਹਾਡੇ ਚੈਨਲ ਤੇ ਤੁਹਾਨੂੰ ਵੀ ਵਧਾਈ ਦਊਂ, Onkar Singh ji ਨੇ, ਉਹਨਾਂ ਦੇ ਸਾਡੇ ਮੇਰੇ ਬਹੁਤ ਅੱਛੇ ਦੋਸਤ ਨੇ ਅਜਨੌਦਾ ਕਲਾ ਤੋਂ, ਉਹਦੇ ਬਹੁਤ ਉਹਨਾਂ ਨੇ ਕੰਮ ਕੀਤਾ।
Thank you sir. ਹੂੰ ਹੂੰ ਹਾਂਜੀ,
ਬਾਕੀ ਸਾਰੇ ਮਾਸਟਰਾਂ ਨੇ। ਮੈਨੂੰ ਲੱਗਦਾ ਵੀ ਗੁਰੂ ਨਾਨਕ ਦੇਵ ਸਰ, ਗੁਰੂ ਨਾਨਕ ਸਾਹਿਬ ਨੇ ਸਾਨੂੰ ਇੰਨੀਆਂ ਬਖਸ਼ਿਸ਼ਾਂ ਦਿੱਤੀਆਂ ਨੇ, ਦਿਨ ਰਾਤ ਗੁਰਬਾਣੀ ਦਾ ਅਸੀਂ ਪਾਠ ਸੁਣਦੇ ਹਾਂ, ਸਮਝਦੇ ਹਾਂ।
ਚਲੋ
ਇਹ ਪੰਜਾਬੀ ਭਾਸ਼ਾ ਦੇ ਵਿੱਚ ਜਦ ਤੱਕ ਅਧਿਆਪਕ ਇਮਾਨਦਾਰ ਤੁਹਾਡੇ ਵਰਗੇ ਜਗਤਾਰ ਸਿੰਘ ਜੀ ਹੈਗੇ, ਤੇ ਅਸੀਂ ਨਾ ਮਿਹਨਤ ਕਰਾਂਗੇ ਤੇ ਕੰਮ ਕਰਾਂਗੇ ਜੀ।
ਜੀ,
ਕੁਛ ਵੀ ਉਹ ਗੱਲ ਹੋ ਜੇ ਅਸੀਂ ਕਰਾਂਗੇ।
ਠੀਕ ਠੀਕ
ਜਿਵੇਂ ਕਰੋਨਾ ਕਾਲ 'ਚ ਵੀ ਅਸੀਂ ਕਦੇ ਛੁੱਟੀ ਨਹੀਂ ਮਾਰਦੇ ਮਾਰੀ ਹੈਗੀ ਯੂਨੀਵਰਸਿਟੀ ਪਟਿਆਲਾ ਲਾਇਬ੍ਰੇਰੀ 'ਚ, ਅਸੀਂ ਕਰਦੇ ਵੀ ਕੰਮ ਜਿੰਨੇ ਕੁ ਜੋਗੇ ਹੈਗੇ।
ਠੀਕ ਹੈ, ਹਾਂਜੀ। ਠੀਕ ਤੇ
ਕਾਨਫਰੰਸ ਦੀ ਤੱਕ ਸਰ ਆਪਾਂ ਗੱਲ ਦੱਸੀ ਆ, ਬਹੁਤ ਜ਼ਰੂਰੀ ਹੈ ਹੋਣੀ, ਬਹੁਤ ਹੀ ਜ਼ਰੂਰੀ ਹੈ ਜੀ।
ਹਾਂਜੀ, ਠੀਕ
ਪਿੰਡਾਂ ਦੇ ਵਿਦਿਆਰਥੀ ਬੜੇ ਸੋਹਣੇ ਸੋਹਣੇ ਪੇਪਰ ਪੜ੍ਹ ਕੇ ਅੱਜ ਕੱਲ੍ਹ ਆ ਰਹੇ ਆ। ਪਿੱਛੇ ਜਿਹੇ ਦੋ ਵਿਦਿਆਰਥੀ ਨੇ ਮੇਰੇ ਨੇ, ਇੱਕ ਨੇ ਤਾਂ ਅਮਰੀਕਾ ਤੋਂ ਲੜਕੀ ਸਾਡੇ, ਉਹਨੇ ਚੌਵੀ ਲੱਖ ਦਾ ਸਕਾਲਰਸ਼ਿਪ ਜਿੱਤਿਆ, ਇੱਕ ਮੁੰਡਾ ਸਾਡਾ ਹੋਰ ਸੀ, ਉਹਨੇ ਪੰਜਾਹ ਲੱਖ ਦਾ ਸਕਾਲਰਸ਼ਿਪ ਜਿੱਤਿਆ ਸੀ।
ਠੀਕ ਹੈ ਜੀ,
ਕਰਦੇ ਕੰਮ ਜੀ ਅਸੀਂ ਜਿੰਨੇ ਜੋਗੇ ਹੈਗੇ ਜੀ।
ਠੀਕ ਹੈ। ਹੂੰ ਤੇ ਇੱਕ ਦਰਸ਼ਨ, ਜਿਵੇਂ ਤੁਹਾਡੇ ਨਾਲ ਬਹੁਤ ਵਿਦਿਆਰਥੀਆਂ ਦਾ ਵਾਹ ਪੈਂਦਾ ਰਹਿੰਦਾ, ਰਿਸਰਚ ਸਕਾਲਰਾਂ ਦਾ ਵਾਹ ਪੈਂਦਾ ਰਹਿੰਦਾ, ਕੋਈ ਇਹੋ ਜਿਹੇ ਦੋ ਚਾਰ ਵਿਦਿਆਰਥੀ ਤੁਹਾਡੇ ਜਾਣ ਪਛਾਣ ਜਾਂ ਨੌਲੇਜ ਹੈਗੇ ਨੇ ਵੀ ਜਿਹਨੇ ਤੁਸੀਂ ਮਦਦ ਕੀਤੀ ਹੋਵੇ ਤੇ ਅੱਜ ਉਹ ਕਾਮਯਾਬ ਆਪਣੇ ਖੇਤਰ ਦੇ ਵਿੱਚ ਹੈਗੇ ਨੇ?
ਹਾਂਜੀ ਹਾਂਜੀ ਗੁਰਲਾਲ ਸਿੰਘ ਨੇ ਟੀਪੀਡੀ ਮਾਲਵਾ ਕਾਲਜ ਪੰਜਾਬੀ ਦੇ ਪ੍ਰੋਫੈਸਰ, ਉਹਨਾਂ ਦੇ ਮੰਮੀ ਪਾਪਾ ਨਹੀਂ ਹੈਗੇ, ਅਸੀਂ ਉਹਦੇ ਘਰੇ ਜਾਂਦੇ ਰਹੇ ਹਾਂ।
ਠੀਕ, ਹਾਂਜੀ,
ਤੇ ਮੈਂ ਉਹਨੂੰ ਵੀਹ ਬਾਰ ਵਨ ਚ ਕਹਿੰਦਾ ਸੀ ਵੀ ਤੈਨੂੰ ਪ੍ਰੋਫੈਸਰ ਲਾਉਣਾ, ਉਹਨੇ ਸ਼ਬਦ ਵੀ ਬੋਲੇ ਦੀ ਵੀ ਨਹੀਂ ਮੇਰੀ ਜਾਨ ਨਹੀਂ ਅੜੀ, ਉਹ ਦਰਸ਼ਨ ਅਫਸਰ ਬਣ ਗਿਆ ਹੋਣਾ।
ਠੀਕ ਹੈ ਜੀ।
ਪਰ ਮੈਨੂੰ ਲੱਗਿਆ ਉਹ ਜਿਹੜਾ ਸ਼ਬਦ ਬੋਲ ਰਹੇ ਸੀ ਉਹ ਉਹਨਾਂ ਦੇ ਵਾਸਤੇ ਸੀ, ਉਹ ਪ੍ਰੋਫੈਸਰ ਬਣਿਆ।
ਹੂੰ
ਤੇ ਐਵੇਂ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਗਗਨਦੀਪ ਸਿੰਘ ਨੇ ਸਰਦਾਰ ਤੇ ਜੇ ਆਰ ਐਫ ਕੀਤੀ ਹੈ ਪ੍ਰੋਫੈਸਰ ਮਨਦੀਪ ਸਿੰਘ ਪੰਜਾਬੀ ਦਿੱਲੀ ਯੂਨੀਵਰਸਿਟੀ ਅੱਜ ਕੱਲ੍ਹ ਜੇ ਆਰ ਐਫ ਕਰਕੇ ਰਿਸਰਚ ਕਰ ਰਹੇ ਨੇ।
ਹੂੰ ਠੀਕ ਹੈ ਜੀ, ਜੀ,
ਐਵੇਂ ਇੱਕ ਸਾਡੇ ਪ੍ਰੋਫੈਸਰ ਦਵਿੰਦਰ ਸਿੰਘ ਦਵਿੰਦਰ ਸਿੰਘ ਸਾਡਾ ਮੁੰਡਾ ਰਿਸਰਚ ਸਕਾਲਰ, ਉਹਨੇ ਵੀ ਪੀ ਐਚ ਡੀ ਸ਼ੁਰੂ ਕਰ ਰੱਖੀ ਆ ਇੰਗਲਿਸ਼ ਦੇ ਵਿੱਚ ਤੇ ਪੰਜਾਬੀ ਚ, ਉਹਨਾਂ ਨੇ ਦੋਨਾਂ ਚ ਯੂ ਜੀ ਸੀ ਕਲੀਅਰ ਕੀਤਾ।
ਠੀਕ ਹੈ ਜੀ, ਜੀ।
ਕਰਦੇ ਸਰ ਜਿੰਨੇ ਜੋਗੇ ਹੈਗੇ ਕੰਮ। ਕੱਲ ਵੀ ਦੋ ਲਾ ਦੇ ਸਟੂਡੈਂਟ ਮਿਲਿਆ ਮੈਨੂੰ, ਉਹਨਾਂ ਨੇ ਵੀ ਸ਼ੁਰੂ ਕਰਿਆ।
ਠੀਕ ਹੈ, ਕੋਸ਼ ਠੀਕ ਠੀਕ
ਲੱਗਦਾ ਸਾਡੀ ਮਿਹਨਤ ਪੱਲੇ ਪੈ ਰਹੀ ਹੈ ਸਰ, ਅਸੀਂ ਕਰਦੇ ਹਾਂ ਕੋਸ਼ਿਸ਼।
ਉਹਨਾਂ ਚਾਹੀਦਾ। ਇੱਕ ਡਾਕਟਰ ਸਾਹਿਬ, ਮੈਨੂੰ ਦਰਸ਼ਨ ਇਹ ਦੱਸੋ ਵੀ ਜਿਹੜੀਆਂ ਪੰਜਾਬੀ ਯੂਨੀਵਰਸਿਟੀ ਵਿੱਚ ਨੇ, ਆ ਇਹ ਤੁਹਾਨੂੰ ਕੋਈ ਦਰਪੇਸ਼ ਮੁਸ਼ਕਲਾਂ ਆ ਰਹੀਆਂ ਨੇ ਲਾਇਬ੍ਰੇਰੀ ਚਲਾਉਣ ਲਈ ਜਾਂ ਫਿਰ ਕੋਈ ਕਿਤਾਬਾਂ ਦਾ ਜਾਂ ਕੋਈ ਫਾਈਨਾਂਸਿਸ ਵਗੈਰਾ ਤੋਂ?
ਹਾਂਜੀ ਅਸੀਂ ਨਾ ਮਤਲਬ ਅਸੀਂ ਪੰਜਾਬ ਦੇ ਗੁਰੂਆਂ ਦੀ ਧਰਤੀ ਤੇ ਰਹਿ ਰਹੇ ਹਾਂ ਜਗਤਾਰ ਸਰ ਜੀ, ਜਗਤਾਰ ਸਿੰਘ ਜੀ।
ਹਾਂਜੀ
ਅਸਲ ਵਿੱਚ ਨਾ ਸਾਨੂੰ ਕਦੇ ਸਮੱਸਿਆ ਦਾ ਸਾਹਮਣਾ ਬਹੁਤ ਘੱਟ ਕਰਨਾ ਪਿਆ।
ਜੀ
ਐਕਚੁਅਲੀ ਅਸੀਂ ਇੰਡੀਪੈਂਡੈਂਟ, ਪਹਿਲਾਂ ਅਸੀਂ ਆਪਣੀ ਸਿਹਤ ਦੇ ਧਿਆਨ ਰੱਖਦੇ ਹਾਂ, ਆਪਣੇ ਆਪ ਨੂੰ ਤਿਆਰ ਰੱਖਦੇ ਹਾਂ ਵੀ ਅਸੀਂ ਇਹ ਕੰਮ ਆਪ ਕਰਨਾ, ਕਿਸੇ ਤੋਂ ਹੈਲਪ ਨਹੀਂ ਲੈਣੀ।
ਜੀ
ਮੈਨੂੰ ਲੱਗਿਆ ਇਹ ਵੀ ਸ਼ਾਇਦ ਬਹੁਤ ਵੱਡੀ ਗੱਲ ਹੈ ਕਿ ਆਪਣਾ ਕਾਰਜ ਆਪ ਕਰਨਾ ਚਾਹੀਦਾ ਬੰਦੇ ਨੂੰ, ਆਪਣੇ ਕੰਮ ਤੇ।
ਹੂੰ ਹੂੰ
ਮੈਨੂੰ ਲੱਗਦਾ ਇੰਨੀ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਹੈ ਸਰ, ਜਿਵੇਂ ਵਿਦਿਆਰਥੀ ਲਾਇਬ੍ਰੇਰੀ ਦਾ, ਕਿ ਲੋਕ ਤੁਹਾਡੇ ਕੋਲ ਆਉਣ, ਪੁੱਛਣ, ਦੱਸਣ ਕਿ ਵੀ ਹਾਂ ਵੀ ਇਹ ਬੰਦੇ ਕੰਮ ਕਰਦੇ ਆ, ਕੰਮ ਚਲਾ ਰਹੇ ਨੇ, ਵੀ ਬਹੁਤ ਵਧੀਆ ਕੰਮ ਹੋ ਰਿਹਾ।
ਹੂੰ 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 ਹੂੰ
ਇਹ ਨਾ ਹੋਵੇ ਅਸੀਂ ਕਿਸੇ ਮੰਤਰੀ ਲਵੇ, ਮਿਨਿਸਟਰ ਲਵੇ, ਮੁੱਖ ਮੰਤਰੀ ਲਵੇ ਜਾਂ ਕਿਸੇ ਵੱਡੇ ਪੱਧਰ ਤੇ ਸਿਫਾਰਿਸ਼ ਕਰੀਏ ਵੀ ਸਾਡੇ ਨੂੰ ਅਵਾਰਡ ਮਿਲ ਜੇ ਜਾਂ ਕੁਛ ਇਸ ਤਰ੍ਹਾਂ ਹੋ ਜੇ।
ਜੀ
ਉਹ ਨਹੀਂ, ਬਸ ਤੁਸੀਂ ਜਿਵੇਂ ਘਾਹ ਨਾ ਦੁਬਾਰਾ ਵਾਰ-ਵਾਰ ਉੱਗਦਾ ਰਹਿੰਦਾ ਹੈ, ਉਹਨੂੰ ਕੱਟ ਦਿੰਦੇ ਆ, ਐਵੇਂ ਅਸੀਂ ਕੋਸ਼ਿਸ਼, ਸਾਨੂੰ ਬੇਸ਼ੱਕ ਕਿਤੇ ਸਮੱਸਿਆ ਆ ਵੀ ਜਾਵੇ, ਪਰ ਅਸੀਂ ਸਰ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਨਹੀਂ ਨਹੀਂ, ਗੁਰੂਆਂ ਦੀ ਧਰਤੀ ਤੇ ਰਹਿ ਰਹੇ ਅਸੀਂ, ਸਰਦਾਰ ਲੋਕ ਆ ਪੰਜਾਬੀ, ਤੇ ਅਸੀਂ ਕੰਮ ਕਰਾਂਗੇ ਤੇ ਕਰਦੇ ਵੀ ਰਹੇ ਨੇ ਸਰ ਅਸੀਂ।
ਹਾਂਜੀ ਹਾਂਜੀ ਹੂੰ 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 ਠੀਕ ਠੀਕ ਠੀਕ, ਯਾਨੀ ਕਿ ਲਾਇਬ੍ਰੇਰੀ ਪੱਖੋਂ ਕੋਈ ਇਹੋ ਜਿਹੀ ਮੁਸ਼ਕਲ ਤੁਹਾਨੂੰ ਨਹੀਂ ਆ ਰਹੀ ਹੈਗੀ?
ਨਹੀਂ ਨਹੀਂ, ਆਉਣੇ ਨਹੀਂ ਦੇਣੀ ਸਰ ਆਪਾਂ ਨੇ, ਤੁਹਾਡੇ ਹੁੰਦੇ ਤਾਂ ਨਹੀਂ ਆਉਣ ਦੇਣੀ ਅਸੀਂ।
ਤੇ ਸਰ ਨਹੀਂ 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 ਜੀ। ਤੇ ਕਿਆ ਸਰ ਕਿੰਨੀਆਂ ਕਿਤਾਬਾਂ ਆਪਣੀ ਯੂਨੀਵਰਸਿਟੀ ਚ ਅਵੇਲੇਬਲ ਹੈਗੇ ਇਸ ਵਕਤ?
ਬਸ ਕਾਫੀ ਹੈ ਜੀ, ਮਤਲਬ ਪੰਜ ਲੱਖ ਲਗਭਗ ਕਿਤਾਬ ਹੈਗੀ ਸਾਡੇ ਲਵੇ, ਤੇ ਜਰਨਲ ਵੀ ਆਉਂਦੇ ਨੇ ਤੇ ਆਨਲਾਈਨ ਸਾਡੇ ਬਹੁਤ ਸਾਰੇ ਸੌਫਟਵੇਅਰ ਚੱਲਦੇ ਨੇ, ਵਿਦਿਆਰਥੀ ਨੂੰ ਵਾਈਫਾਈ ਦੀ ਸਾਰੀ ਸਹੂਲਤ ਹੈ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਠੀਕ ਠੀਕ ਠੀਕ।
ਹਾਂਜੀ,
ਤੇ ਇੱਕ ਦਰਸ਼ਨ ਜੀ, ਇਹ ਦੱਸੋ ਤੁਸੀਂ ਵਿਦਿਆਰਥੀਆਂ ਨੂੰ ਇਹੋ ਜਿਹਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਜਿਹਦੇ ਰਾਹੀਂ ਇਹ ਹੋਵੇ ਕਿ ਵਿਦਿਆਰਥੀ ਵੱਧ ਤੋਂ ਵੱਧ ਲਾਇਬ੍ਰੇਰੀ ਆਉਣ?
ਵਿਦਿਆਰਥੀਆਂ ਨੂੰ ਤਾਂ ਸੰਦੇਸ਼ ਤਾਂ ਨਹੀਂ ਜੀ, ਬੇਨਤੀ ਕਰੂੰਗਾ ਮੈਂ ਤਾਂ ਕਿ ਜਿਵੇਂ ਕਹਿੰਦੇ ਵੀ ਕਾਹਨੂੰ ਸਾਨੂੰ ਚਾਹ ਪੁੱਛਣਾ ਤੇਰੇ ਦਰਸ਼ਨ ਦੁੱਧ ਵਰਗੇ, ਜਿਹੜੇ ਵਿਦਿਆਰਥੀ ਨੇ ਸਾਡੀਆਂ ਪੰਜਾਬੀ ਮਾਵਾਂ ਦੇ ਪੁੱਤ ਜਾਂ ਭੈਣਾਂ ਨੇ, ਆਉਣ ਉਹ ਯੂਨੀਵਰਸਿਟੀ ਲਾਇਬ੍ਰੇਰੀ ਆਉਣ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਨੂੰ ਆਪ ਵੀ ਲੈ ਕੇ ਆਉਂਦੇ, ਅਸੀਂ ਕੋਸ਼ਿਸ਼ ਕਰਦੇ ਹਾਂ।
ਹਾਂਜੀ। ਹਾਂ ਹਾਂ ਹੂੰ ਆ ਦਰਸ਼ਨ ਜੀ, ਪੰਜਾਬੀ ਯੂਨੀਵਰਸਿਟੀ ਦੀ ਜਿਵੇਂ ਲਾਇਬ੍ਰੇਰੀ ਬਹੁਤ ਵੱਡੀ ਆ, ਤੁਸੀਂ ਦੱਸ ਚੁੱਕੇ ਹੋ ਪੰਜ ਲੱਖ ਤੋਂ ਉੱਪਰ ਕਿਤਾਬਾਂ ਨੇ, ਬਹੁਤ ਵਾਰ ਕਿਤਾਬਾਂ ਖਰੀਦਣੀਆਂ ਵੀ ਪੈ ਜਾਂਦੀਆਂ ਨੇ ਸਾਨੂੰ, ਬਾਹਰੋਂ ਜਰਨਲ ਵੀ ਰੈਫਰੈਂਸ ਵੀ ਖਰੀਦਣੇ ਪੈਂਦੇ ਨੇ, ਤੇ ਇਹਦੇ ਲਈ ਕੋਈ ਆਰਥਿਕ ਤੌਰ ਤੇ ਤਾਂ ਨਹੀਂ ਮਜਬੂਰੀ ਹੁੰਦੀ ਕਦੇ ਕਦੇ?
ਹਾਂਜੀ ਹਾਂਜੀ, ਜ਼ਿਆਦਾ ਜੀ। ਹਾਂਜੀ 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 ਹਾਂਜੀ। ਨਹੀਂ, ਮੈਨੂੰ ਲੱਗਦਾ ਸਾਡੀ ਕਿੰਨਾ ਹਾਈ ਅਥਾਰਟੀ ਹੈ ਜੀ, ਪ੍ਰੋਪਰ ਕਮੇਟੀਆਂ ਬਣੀਆਂ ਹੋਈਆਂ ਨੇ ਤੇ ਵਾਈਸ ਚਾਂਸਲਰ ਸਾਹਿਬ ਜੀ ਤੇ ਰਜਿਸਟਰਾਰ ਸਾਹਿਬ ਜੀ, ਸਾਰਾ ਅਸੀਂ ਸਮੇਂ ਸਿਰ ਜਿਹੜੀ ਵੀ ਵਿਦਿਆਰਥੀਆਂ ਦੀ ਕੋਈ ਮੰਗ ਹੁੰਦੀ ਉਹ ਕਿਤਾਬਾਂ ਆਉਂਦੀਆਂ ਨੇ।
ਠੀਕ ਆ ਜੀ,
ਥੋੜ੍ਹਾ ਕਰੋਨਾ ਕਾਲ ਸਾਨੂੰ ਦਿੱਕਤ ਆਈ ਕਿਉਂਕਿ ਸਾਰਾ ਕੁਝ ਬੰਦ ਸੀ, ਤੇ ਹੁਣ ਤਾਂ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ।
ਠੀਕ ਆ ਜੀ, ਹਾਂ
ਸਾਡੇ ਇੰਚਾਰਜ ਨੇ ਮੈਡਮ ਜੀ ਗੁਰਜੀਤ ਮੈਡਮ, ਡਾਕਟਰ ਗੁਰਜੀਤ, ਡਾਕਟਰ ਗਿਆਨ ਸਿੰਘ ਜੀ, ਤੇ ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਜਿਵੇਂ ਵੀ ਕੋਈ ਵਿਦਿਆਰਥੀ ਸਾਨੂੰ ਕੋਈ ਕਿਤਾਬ ਬਾਰੇ ਕਹਿੰਦਾ ਅਸੀਂ ਅੱਗੇ ਰਿਪੋਰਟ ਕਰਦੇ ਤੇ ਸਮਾਨ ਸਾਡਾ ਆ ਜਾਂਦਾ ਕਿਤਾਬਾਂ ਦਾ, ਜੋ ਵੀ ਮਟੀਰੀਅਲ ਚਾਹੀਦਾ ਸਾਡੇ ਵਿਦਿਆਰਥੀ।
ਠੀਕ ਠੀਕ ਹੈ ਜੀ, ਠੀਕ ਹੈ ਜੀ ਜੀ ਠੀਕ ਹੈ, ਯਾਨੀ ਕਿ ਆਰਥਿਕ ਪੱਖੋਂ ਕੋਈ ਇਹੋ ਜਿਹੀ ਸਮੱਸਿਆ ਹੈ ਨਹੀਂ ਆਪਾਂ ਨੂੰ।
ਨਹੀਂ, ਮੈਨੂੰ ਤਾਂ ਨਹੀਂ ਲੱਗੀ, ਨਾ ਆਉਣ ਦੇਣੀ ਹੈ ਸਰ। ਅਸੀਂ ਅਸੀਂ ਕੋਈ ਆਪਣੀ ਵੀ ਚਾਹੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣੇ ਆਪ ਨੂੰ ਵੀ।
ਠੀਕ ਹੈ,
ਸਾਨੂੰ ਸਾਨੂੰ ਬਹੁਤ ਸੈਲਰੀਆਂ ਮਿਲਦੀਆਂ ਨੇ, ਤਨਖਾਹਾਂ ਮਿਲਦੀਆਂ ਨੇ।
ਠੀਕ ਹੈ, ਹਾਂ ਹਾਂ
ਅਸੀਂ ਸਰ ਜਿੰਨਾ ਕੁ ਹੋ ਸਕਦਾ ਸੀ, ਸਾਨੂੰ ਬਸ ਵਿਦਿਆਰਥੀ ਕੰਮ ਦੱਸੇ ਵੀ ਆਹ ਕਰਨਾ, ਫਿਰ ਅਸੀਂ ਹਾਜ਼ਰ ਹਾਂ ਜੀ ਚੌਵੀ ਘੰਟੇ।
ਠੀਕ ਹੈ। ਤੇ ਇੱਕ ਦਰਸ਼ਨ ਜੀ, ਤੁਹਾਡੇ ਸਿਹਰਾ ਸਰ ਸਿਹਰਾ ਜਾਂਦਾ ਵੀ ਕਰੋਨਾ ਕਾਲ ਦੇ ਵਿੱਚ ਤੁਸੀਂ ਕੋਈ ਛੁੱਟੀ ਨਹੀਂ ਲਈ ਹੈਗੀ ਤੇ ਕਰੋਨਾ ਕਾਲ ਦੇ ਵਿੱਚ ਵੀ ਤੁਸੀਂ ਲਾਇਬ੍ਰੇਰੀ ਖੁੱਲੀ ਰੱਖੀ ਹੈ, ਸੋ ਉਹ ਤਜਰਬਾ ਕਿਹੋ ਜਿਹਾ ਸੀ?
ਉਹ ਘੈਂਟ ਤੇ ਯਾਰ, ਬਸ ਇਹ ਕਹਿੰਦੇ ਵੀ ਮਿੱਤਰਾਂ ਦੀ ਲੂਣ ਦੀ ਡਲੀ ਵੀ ਤੂੰ ਮਿਸਰੀ ਬਰੋਬਰ ਜਾਣੀ। ਅਸਲ ਵਿੱਚ ਨਾ ਜੀ ਹੌਸਲਾ ਹੀ ਬੜਾ ਸੀ ਵੀ ਕੰਮ, ਮਤਲਬ ਮਸਾਂ ਤਾਂ ਨੌਕਰੀਆਂ ਮਿਲਦੀਆਂ ਨੇ।
ਹਾਂਜੀ।
ਸਾਡੇ ਪਿੰਡਾਂ 'ਚ ਜਾ ਕੇ ਦੇਖਦੇ ਮਾਂ ਬਾਪ ਭੈਣ ਭਰਾਵਾਂ ਨੂੰ ਕਿ ਇੰਨੇ ਪੜ੍ਹੇ ਲਿਖੇ ਜਾਂ ਐਡੇ ਵੱਡੇ ਲੋਕ ਨੇ, ਅਸੀਂ ਉਹਨਾਂ ਦੇ ਪੁੱਤ ਹਾਂ ਤੇ ਸਾਡੀ ਬਹੁਤ ਸਾਡੇ ਸਿਰ ਤੇ ਮਤਲਬ ਆਸ਼ੀਰਵਾਦ ਹੁੰਦਾ ਤੇ ਅਸੀਂ ਕੰਮ ਕਰਦੇ ਹਾਂ ਤੇ ਬਾਕੀ ਅਥਾਰਟੀ ਵੱਲੋਂ ਸਾਨੂੰ ਪੂਰਾ ਆਸ਼ੀਰਵਾਦ ਹੁੰਦਾ, ਪੂਰੀ ਸਿਕਿਉਰਿਟੀ ਹੁੰਦੀ ਹੈ ਤੇ ਸਾਨੂੰ ਦਿੱਕਤ ਨਹੀਂ ਆਉਂਦੀ, ਅਸੀਂ ਕੰਮ ਕਰਦੇ ਹਾਂ ਤੇ ਵਧੀਆ ਵੀ ਲੱਗਦਾ।
ਜੀ। ਹੂੰ ਹੂੰ
ਮੇਰਾ ਸਟਾਫ ਮੇਰੇ ਜਿਹੜੇ ਹਾਈ ਹਾਈ ਅਥਾਰਟੀ ਲਾਇਬ੍ਰੇਰੀ ਦੀ ਸਾਡੀ ਬਹੁਤ ਮਦਦ ਕਰਦੀ ਹੈ ਸਰ ਹਰ ਵਕਤ।
ਜੀ। ਹੂੰ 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 ਹੂੰ
ਤੇ ਅਸੀਂ ਜੋ ਕੋਈ ਵੀ ਕੋਈ ਕੰਮ ਕਹੀਏ, ਰਾਤ ਨੂੰ ਚਾਹੇ ਅਸੀਂ ਦੋ ਵਜੇ ਫੋਨ ਲਾਈਏ, ਤਿੰਨ ਵਜੇ, ਤੇ ਸਾਡੀ ਮਦਦ ਹੁੰਦੀ ਹੈ ਜੀ, ਸਾਡੀ ਹੈਲਪ ਹੁੰਦੀ ਹੈ ਜੀ।
ਜੀ। ਉਦੋਂ ਦਾ ਤਜਰਬਾ ਕਿਹੋ ਜਿਹਾ ਸੀ ਕਰੋਨਾ ਵੇਲੇ ਦਾ?
ਘੈਂਟ ਤਜਰਬਾ ਸੀ, ਘੈਂਟ। ਉਹਨਾਂ ਦਿਨਾਂ ਸਰ ਅਸੀਂ ਨਾ ਹੋਨੈਸਟਲੀ ਦੱਸੀਏ, ਮੇਰੇ ਲਈ ਬਾਹਰਲੇ ਦੇਸ਼ਾਂ ਦੇ ਵਿਦਿਆਰਥੀ ਆਉਂਦੇ ਸੀ ਜਾਂ ਸਾਡੇ ਇੱਥੇ ਆ, ਉਹਦੇ ਚੋਂ ਇੱਕ ਸਾਡਾ ਗਰੇਵਾਲ ਮੁੰਡਾ, ਉਹ ਜੱਜ ਬਣਿਆ ਸਰ ਅੱਜ ਕੱਲ੍ਹ ਪਟਿਆਲੇ ਵਿੱਚ ਜੱਜ ਆ ਜੀ ਉਹ।
ਹੂੰ ਹੂੰ ਜੀ ਜੀ।
ਤੇ ਹੋਰ ਵੀ ਅਠਾਰਾਂ ਲਾ ਅਫਸਰ ਬਣੇ ਨੇ ਸਾਡੇ। ਉਹਨਾਂ ਦਿਨਾਂ 'ਚ ਅਸੀਂ ਕਾਫੀ ਮਿਹਨਤ ਲਾਈ, ਕੋਸ਼ਿਸ਼ ਲਾਈ।
ਠੀਕ ਹੈ। ਹੂੰ ਹੂੰ
ਐਕਚੁਅਲੀ ਮੈਂ ਥੋੜ੍ਹਾ ਬਹੁਤਾ ਖਾਣਾ ਘਰੋਂ ਵੀ ਲੈ ਆਉਂਦਾ ਸੀ ਵੀ ਚੱਲ ਹੈ ਨਾ, ਅਸੀਂ ਚਾਹ ਚੂਹ ਦਾ ਜੇ ਨਹੀਂ ਹੁੰਦਾ ਮੂਡ, ਅਸੀਂ ਸਿਰਫ ਬੈਠ ਕੇ ਕਰ ਲੈਂਦੇ, ਪੰਜ ਸੱਤ ਮਿੰਟ ਲੈਂਦੇ ਤੇ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਸਭ ਤੋਂ ਵਧੀਆ ਯੂਨੀਵਰਸਿਟੀ 'ਚ ਬੜੀ ਪਵਿੱਤਰ ਆ ਜਿਹੜੀ ਕਿਤਾਬਾਂ ਦਾ ਘਰ ਆ ਜਾਂ ਕਿਤਾਬਾਂ ਦਾ ਦਰਬਾਰ ਆ ਜਾਂ ਕਿਤਾਬਾਂ ਦਾ ਮੰਦਿਰ ਆ, ਤੇ ਅਸੀਂ ਉੱਥੇ ਬੈਠੇ ਆ ਤੇ ਘੈਂਟ ਕੰਮ ਆ, ਅਸੀਂ ਕਰਾਂਗੇ ਜੀ ਅੱਗੇ ਵੀ।
ਠੀਕ ਹੈ। ਹੂੰ ਹੂੰ ਜੀ। ਠੀਕ ਠੀਕ। ਤੇ ਇੱਕ ਦਰਸ਼ਨ ਜੀ, ਇਹ ਗੱਲ ਮੈਨੂੰ ਜ਼ਰੂਰ ਤੁਸੀਂ ਇੱਥੇ ਦੱਸਿਓ ਵੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅੱਜ ਕੱਲ੍ਹ ਨਵੇਂ ਕੋਰਸਸ ਕਿਹੜੇ ਕਿਹੜੇ ਲਾਂਚ ਕੀਤੇ ਹੋਏ ਨੇ?
ਪੰਜਾਬ ਯੂਨੀਵਰਸਿਟੀ ਵਿੱਚ ਸਰ ਸਾਡੀ ਅਥਾਰਟੀ ਤੇ ਡਿਪੈਂਡ ਕਰਦਾ ਸਾਰਾ, ਜਿਵੇਂ ਯੂਜੀਸੀ ਦੀਆਂ ਆਉਂਦੀਆਂ ਨੇ ਸਾਨੂੰ ਹਦਾਇਤਾਂ, ਜਿਵੇਂ ਕੋਰਸਪੋਂਡੈਂਸ ਰਾਹੀਂ ਬਹੁਤ ਸਾਰੇ ਸਟੱਡੀਆਂ ਨੇ, ਮਨੋਵਿਗਿਆਨ ਦਾ ਨਵਾਂ ਮਤਲਬ ਅੱਛਾ ਕੰਮ ਹੋ ਰਿਹਾ ਤੇ ਜਰਨਲਿਜ਼ਮ ਹੈਗਾ, ਪੱਤਰਕਾਰੀ ਦਾ, ਇਹ ਸਾਡੇ ਕਿੱਤਾ ਮੁਖੀ ਕੋਰਸ ਨਾਲੋਂ ਨਾਲ ਚੱਲ ਰਹੇ ਨੇ।
ਹਾਂਜੀ। ਠੀਕ ਹੈ ਜੀ। ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਐਮਏ ਦੇ ਵੀ ਕੋਰਸ ਸਾਡੇ ਲਈ ਨਵੇਂ ਨਵੇਂ ਆ ਰਹੇ ਨੇ।
ਠੀਕ ਹੈ ਜੀ।
ਬਾਕੀ ਜਿਵੇਂ ਵੀ ਸਰ ਨਵੀਂ ਪਾਲਿਸੀ ਆਪਣੇ ਜਿਵੇਂ ਟਵੰਟੀ ਟਵੰਟੀ ਆਈ ਹੈ ਹੁਣ ਪਾਲਿਸੀ ਸਰਕਾਰ ਸਰਕਾਰ ਦੀ, ਉਹ ਸਾਰੀ ਚੀਜ਼ਾਂ ਨੂੰ ਲਾਗੂ ਹੁੰਦਾ ਸਾਡੇ ਯੂਨੀਵਰਸਿਟੀ 'ਚ।
ਹਾਂਜੀ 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 ਹਾਂਜੀ।
ਤੇ ਅਸੀਂ ਬਹੁਤ ਸਾਡੇ ਜਿਹੜੇ ਵਿਦਵਾਨ ਨੇ ਇਸ ਯੂਨੀਵਰਸਿਟੀ ਦੇ, ਉਹ ਕਮੇਟੀਆਂ ਬਣਾ ਕੇ ਸਾਰਾ ਕੁਝ ਕਰਦੇ ਰਹਿੰਦੇ ਨੇ ਵੀ ਨਵੇਂ ਕੋਰਸ ਵੱਧ ਤੋਂ ਵੱਧ ਲਿਆਈਏ ਤੇ ਕੰਮ ਕਰੀਏ ਜੀ।
ਹੂੰ ਹੂੰ ਠੀਕ ਠੀਕ। ਤੁਹਾਡਾ ਜਿਵੇਂ ਰਾਤ ਦੀ ਡਿਊਟੀ ਹੈ ਤੁਹਾਡੀ, ਆ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ ਤੁਹਾਡੇ ਲਈ?
ਹੂੰ
ਕੋਈ ਵਾਰ ਨਹੀਂ ਅਗਲਾ ਕਹਿ ਦਿੰਦਾ ਵੀ ਯਾਰ ਵੀ ਕੋਈ ਪਰਿਵਾਰ ਦਾ।
ਸੌ ਪਰਸੈਂਟ। ਨਹੀਂ ਨਹੀਂ, ਸੌ ਪਰਸੈਂਟ। ਮੈਨੂੰ ਨਾ ਮਤਲਬ ਦਿਨ 'ਚ ਚਾਰ ਪੰਜ ਵਾਰੀ ਰੋਜ਼ ਪੁੱਛਦੇ ਵੀ ਤੇਰੀ ਅੱਜ ਡਿਊਟੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ।
ਜੀ।
ਤੇ ਮੇਰੀ ਜਿਹੜੀ ਪਤਨੀ ਹੈ ਪਰਮਜੀਤ ਕੌਰ, ਤੇ ਉਹ ਰੱਬ ਦਾ ਰੂਪ ਨੇ, ਉਹਨਾਂ ਨੇ ਬੜੀਆਂ ਅਰਦਾਸਾਂ ਹੁੰਦੀਆਂ ਨੇ ਮੇਰੇ ਪ੍ਰਤੀ, ਮੇਰੇ ਵਿਦਿਆਰਥੀਆਂ ਪ੍ਰਤੀ ਵੀ ਹਾਂ ਹਾਂ ਕੰਮ ਕਰੋ ਤੁਸੀਂ, ਤਾਂ ਹੀ ਮਿਹਨਤ ਮਿਲਣੀ ਆ।
ਹੂੰ ਠੀਕ ਹੈ ਜੀ। ਹੂੰ
ਹੁਣ ਵੀ ਸਾਡੇ ਸਰ ਤੁਸੀਂ ਹੈਰਾਨ ਹੋਵੋਗੇ, ਉਹ ਮੇਰੇ ਘਰ ਦੇ ਵਿੱਚ ਮੇਰੀ ਬੇਟੀ, ਮੈਂ ਜਿਵੇਂ ਸੋਚਦਾ ਸੀ ਮੈਂ ਜੇ ਉਰਦੂ ਪੜ੍ਹ ਲਾਂ ਜਾਂ ਫਰੈਂਚ ਪੜ੍ਹ ਲਾਂ, ਹੁਣ ਮੇਰੀ ਬੇਟੀ ਬੀ ਏ ਪੜ੍ਹ ਵਨ 'ਚ ਹੈ ਮਨਦੀਪ ਕੌਰ, ਉਹ ਫਰੈਂਚ ਦੀ ਸਟੱਡੀ ਕਰ ਰਹੀ ਹੈ ਸਰ।
ਹੂੰ ਠੀਕ ਹੈ ਜੀ।
ਐਂਡ ਮੇਰਾ ਬੇਟਾ ਪੰਜ ਕੁ ਸਾ ਪੰਜਵੀਂ 'ਚ ਪੜ੍ਹਦਾ, ਉਹ ਵੀ ਕੰਮ ਕਰਦਾ। ਮੈਨੂੰ ਮਤਲਬ ਮੈਨੂੰ ਹੋਨੈਸਟਲੀ ਦੱਸਾਂ ਇਮਾਨਦਾਰੀ ਨਾਲ, ਮੈਂ ਵੀ ਮੇਰੇ ਘਰ ਦੇ ਵਿੱਚ ਤਾਂ ਮੈਨੂੰ ਘੱਟ ਫਿਕਰ ਹੁੰਦਾ, ਮੈਨੂੰ ਬਾਹਰਲਾ ਵਿਦਿਆਰਥੀਆਂ ਦਾ ਵੱਧ ਫਿਕਰ ਇਸ ਕਰਕੇ ਹੁੰਦਾ ਕਿ ਅਸੀਂ ਉਹਨਾਂ ਦੀ ਜਿਹੜੀ ਪਿੰਡਾਂ ਤੋਂ ਮਿਹਨਤ ਕਰਕੇ ਪੈਸੇ ਕਮਾ ਕੇ ਫੀਸ ਤੇ ਦਿੰਦੇ ਨੇ, ਅਸੀਂ ਉਹਦਾ ਥੋੜ੍ਹਾ ਬਹੁਤਾ ਤਾਂ ਮੁੱਲ ਮੋੜੀਏ, ਉਹ ਸਾਡੀ ਮੇਨ ਖੁਰਾਕ ਹੋਈ ਹੁੰਦੀ ਆ।
ਜੀ। ਹੂੰ ਜੀ।
ਵਧੀਆ ਲੱਗਦਾ ਸਰ ਜਦੋਂ ਤੁਹਾਡੇ ਵਰਗੇ ਵਿਦਵਾਨ ਜਗਤਾਰ ਸਿੰਘ ਜੀ ਮਿਲਦੇ ਨੇ ਤੇ ਤੁਸੀਂ ਇੰਨਾ ਕੰਮ ਕਰ ਰਹੇ ਹੋ, ਅਸੀਂ ਸੋਤੋਂ ਵੀ ਸਿੱਖਦੇ ਰਹਿੰਦੇ ਹਾਂ ਸਾਰੀ ਚੀਜ਼।
ਨਹੀਂ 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 ਸਰ, ਅਸੀਂ ਵੀ ਜ਼ਿੰਦਗੀ ਦੇਖੋ, ਤੁਸੀਂ ਇੱਕ ਪਿੰਡ ਤੋਂ ਉੱਠ ਕੇ ਪੰਜਾਬੀ ਯੂਨੀਵਰਸਿਟੀ ਤੱਕ ਦਾ ਸਫ਼ਰ ਪੂਰਾ ਕਰ ਲਿਆ, ਠੀਕ ਹੈ ਜੀ।
ਹੂੰ ਹੂੰ
ਕਾਲਜ ਵੀ ਪੜ੍ਹੇ, ਬਹੁਤ ਦਰਪੇਸ਼ ਮੁਸ਼ਕਲਾਂ ਵੀ ਆਉਂਦੀਆਂ ਨੇ, ਆਉਣ ਜਾਣ ਦੇ ਵੀ ਆਉਂਦੀਆਂ ਨੇ।
ਬਹੁਤ ਜ਼ਿਆਦਾ।
ਜ਼ਿੰਦਗੀ 'ਚ ਇਹੋ ਜਿਹਾ ਕੋਈ ਰੰਜ ਰਹਿ ਗਿਆ ਜਾਂ ਮਨ ਦੇ ਵਿੱਚ ਹੈ ਵੀ ਮੈਂ ਇਹ ਕੰਮ ਕਰਨਾ ਚਾਹੁੰਦਾ ਸੀਗਾ ਪਰ ਮੇਰੇ ਤੋਂ ਹੋਇਆ ਨਹੀਂ?
ਇੱਕ ਨਾ ਅਵਸਥਾ ਹੁੰਦੀ ਹੈ ਜੀ ਇਨਸਾਨ ਦੀ, ਜੇ ਤੁਹਾਡੀ ਆਗਿਆ, ਬਹੁਤ ਵੱਡਾ ਤੁਸੀਂ ਕੁਐਸਚਨ ਬਣਾ ਲਿਆ ਆਪਾਂ, ਵਧੀਆ ਬਣਾਇਆ ਤੁਸੀਂ ਗੱਲ, ਮੈਨੂੰ ਮਾਣ ਆ ਕਿ ਤੁਸੀਂ ਬਹੁਤ ਵੱਡੀ ਗੱਲ ਕਹਿਤੀ।
ਹੂੰ। ਹਾਂ ਹਾਂ ਹਾਂ, ਕੋਈ ਕੋਈ ਬਿਲਕੁਲ। ਜੀ।
ਮੈਨੂੰ ਲੱਗਦਾ ਇੱਕ ਬੰਦੇ ਦੀ ਸਮਰੱਥਾ ਹੁੰਦੀ ਹੈ, ਜਿਵੇਂ ਗੁਰੂ ਨਾਨਕ ਸਾਹਿਬ ਨੂੰ ਪਤਾ ਦੀ ਗੁਰਬਾਣੀ ਲਿਖਣੀ ਹੈ ਜਾਂ ਅੱਗੇ ਲੋਕ ਐਵੇਂ ਵਿਚਰਨਗੇ, ਉਹਨਾਂ ਦੀ ਦੁਨੀਆ ਸੁਧਰੂਗੀ, ਇਹ ਵਿਦਵਾਨਾਂ ਦੇ ਕੰਮ।
ਹਾਂਜੀ। ਜੀ।
ਸਾਨੂੰ ਇਹ ਲੱਗ ਰਿਹਾ ਮੈਨੂੰ, ਜਿਹੜਾ ਮੈਂ ਜ਼ਿੰਦਗੀ ਤੋਂ ਬੜਾ ਖੁਸ਼ ਹਾਂ ਵੀ ਮੈਨੂੰ ਨਾ ਇਹੋ ਜਿਹੀਆਂ ਵਾਈਬ੍ਰੇਸ਼ਨ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮੈਂ ਮੰਨਦਾ ਜੀ, ਬੜੀਆਂ ਵਾਈਬ੍ਰੇਸ਼ਨ ਆਉਂਦੇ ਰਹਿੰਦੇ ਨੇ ਵੀ ਆਹ ਵਿਦਿਆਰਥੀ ਇਹ ਕਰ ਸਕਦਾ, ਤੇ ਅਸੀਂ ਜਿਹੜੀ ਸਾਡੀ ਸਮਰੱਥਾ, ਜਿਵੇਂ ਮਤਲਬ ਮੈਂ ਪੀ ਐਚ ਡੀ ਨਹੀਂ ਹਾਲੇ ਸ਼ੁਰੂ ਕਰੀ ਕਰਨੀ ਸੀ, ਤੇ ਮੈਨੂੰ ਲੱਗਦਾ ਵੀ ਵਿਦਿਆਰਥੀ ਕਰ ਗਿਆ ਤਾਂ ਇੱਕੋ ਗੱਲ ਆ, ਇਹ ਵੀ ਸਾਡੇ ਹੀ ਖੂਨ ਆ, ਸਾਡੇ ਪੰਜਾਬੀ ਨੇ ਤੇ ਸਾਡੀਆਂ ਭੈਣਾਂ ਨੇ, ਸਾਡੇ ਭਰਾ ਨੇ, ਤੇ ਖਿੱਚ ਕੇ ਰੱਖਦੇ ਆ ਸਰ ਕੰਮ, ਮਤਲਬ ਪ੍ਰਾਊਡ ਲੱਗਦਾ, ਬਹੁਤ ਵਧੀਆ ਲੱਗਦਾ।
ਹੂੰ ਹੂੰ। ਜੀ ਜੀ ਠੀਕ ਹੈ। ਜੀ।
ਜਿਵੇਂ ਡਾਕਟਰ ਜਗਤਾਰ ਸਿੰਘ ਦੀ ਮੈਂ ਪਹਿਲਾਂ ਵੀ ਗੱਲ ਦੱਸੀ ਸੀ, ਦੁਨੀਆ ਦੇ ਐਡੇ ਵੱਡੇ ਵਿਦਵਾਨ ਨੇ ਲਾਇਬ੍ਰੇਰੀ ਸਾਇੰਸ ਦੇ ਇੱਕੀਵੀਂ ਸਦੀ 'ਚ, ਕਿ ਨਾਮ ਉਹਨਾਂ ਦਾ, ਤੇ ਸਾਡੇ ਤਾਂ ਫਿਰ ਨੱਚਣ ਵਾਲਾ ਕੰਮ ਹੁੰਦਾ ਵੀ ਜੇ ਸਾਡਾ ਕੰਮ ਆ ਤਾਂ ਅਸੀਂ ਖੁਦ ਵੀ ਪੜ੍ਹਦੇ ਸਰ, ਉਹਨੇ ਤਿੰਨ ਤਿੰਨ ਹਜ਼ਾਰ ਪੇਜਾਂ ਦੇ ਵੋਲੀਅਮ 'ਚ ਕਿਤਾਬਾਂ ਆਈਆਂ ਵੀਆਂ ਨੇ, ਬੜਾ ਕੰਮ ਆ ਜੀ।
ਜੀ। ਜੀ। ਜੀ। ਠੀਕ ਹੈ ਜੀ।
ਹਾਂਜੀ
ਤੇ ਇੱਕ ਦਰਸ਼ਨ ਜੀ, ਇਹ ਗੱਲ ਮੈਨੂੰ ਜ਼ਰੂਰ ਇੱਥੇ ਥੋੜਾ ਜਿਹਾ ਦੱਸੋ ਵੀ ਪੰਜਾਬੀ ਯੂਨੀਵਰਸਿਟੀ ਪੰਜਾਬ ਦੇ ਵਿਦਿਆਰਥੀ ਤੇ ਹਨ, ਪੰਜਾਬ ਤੋਂ ਬਾਅਦ ਦੂਜੀਆਂ ਸਟੇਟਾਂ ਦੇ ਕੋਈ ਵਿਦੇਸ਼ੀ ਵਿਦਿਆਰਥੀ ਵੀ ਇੱਥੇ ਪੜ੍ਹਦੇ ਨੇ ਜੀ?
ਹਾਂਜੀ ਬਹੁਤ ਨੇ ਜੀ, ਪੱਚੀ ਦੀ ਮਤਲਬ ਪੱਚੀ ਛੱਬੀ ਕੰਟਰੀ ਦੇ ਸਰ ਵਿਦਿਆਰਥੀ ਇੱਥੇ ਪੜ੍ਹਦੇ ਨੇ, ਐਂਡ ਜਿਹੜੇ ਆਪਣੇ ਵੱਖ-ਵੱਖ ਰਾਜ ਨੇ ਬਹੁਤ ਵਿਦਿਆਰਥੀ ਪੜ੍ਹਦੇ, ਹਿਮਾਚਲ, ਹਰਿਆਣਾ, ਯੂਪੀ, ਬਿਹਾਰ, ਬੰਗਲਾਦੇਸ਼, ਅੱਗੇ ਚਲੀ ਜਾਈਏ ਅਮਰੀਕਾ, ਕੈਨੇਡਾ, ਸਾਰੇ ਕੁਛ ਵਿਦਿਆਰਥੀ ਆਉਂਦੇ ਨੇ, ਕਾਨਫਰੰਸਾਂ ਹੁੰਦੇ ਰਹਿੰਦੇ ਨੇ, ਸਾਡਾ ਕਾਫੀ ਰਾਬਤਾ ਰਹਿੰਦਾ ਸਰ।
ਠੀਕ ਹੈ ਜੀ। ਹੂੰ ਹੂੰ
ਬਾਕੀ ਜਿਹੜੀ ਮੇਰੇ ਵਾਈਸ ਚਾਂਸਲਰ ਸਾਹਿਬ ਨੇ ਜਾਂ ਸਾਡੀ ਹਾਈ ਅਥਾਰਟੀ ਰਜਿਸਟਰਾਰ ਸਾਹਿਬ ਨੇ ਜਾਂ ਸਾਡੀ ਲਾਇਬ੍ਰੇਰੀ ਅਥਾਰਟੀ, ਜਿਵੇਂ ਅਸੀਂ ਵੀ ਕਾਨਫਰੰਸ ਪਿਛਲੇ ਹਫ਼ਤੇ ਅਸੀਂ ਕਾਨਫਰੰਸ ਲਾ ਦੀ ਕੀਤੀ ਤੀ ਆਪਣਾ, ਉੱਥੇ ਅਸੀਂ ਕਰਦੇ ਰਹਿੰਦੇ ਸਾਰੇ ਮਿਲ ਜੁਲ ਕੇ ਕੰਮ।
ਜੀ।
ਸਾਡੇ ਕੋਰਸਪੋਂਡੈਂਸ ਵੀ ਲਾਇਬ੍ਰੇਰੀ ਡਿਪਾਰਟਮੈਂਟ ਦਾ ਕੰਮ ਚੱਲ ਰਿਹਾ, ਉੱਥੇ ਮਿਸਟਰ ਭੁਪਿੰਦਰ ਸਿੰਘ ਨੇ ਸਰ ਪ੍ਰੋਫੈਸਰ ਤੇ ਇੱਕ ਮੈਮ ਨੇ, ਉੱਥੇ ਕਰਦੇ ਹਾਂ ਅਸੀਂ, ਕੋਸ਼ਿਸ਼ ਪੂਰੀ ਹੁੰਦੀ ਹੈ ਵੀ ਕੰਮ ਕਰਨਾ ਜੀ।
ਠੀਕ ਠੀਕ ਹੂੰ। ਠੀਕ ਠੀਕ ਠੀਕ। ਸੋ ਦਰਸ਼ਨ ਸੋ ਦਰਸ਼ਨ ਜੀ, ਦੇਖੋ ਤੁਸੀਂ ਐਮਐਲਏ ਤਾਂ ਤੁਸੀਂ ਕੀਤੀ ਹੋਈ ਹੈ, ਪੀਐਚਡੀ ਤੁਸੀਂ ਕਹਿੰਦੇ ਸ਼ੁਰੂ ਕਰਨੀ ਆ, ਉਸ ਤੋਂ ਇਲਾਵਾ ਹੋਰ ਹੋਰ ਕਿਹੜੀ ਕਿਹੜੀ ਡਿਗਰੀ ਤੁਸੀਂ ਕੀਤੀ ਹੋਈ ਹੈ?
ਮੈਂ ਸਰ ਬੀਏ ਵਿਦ ਆਨਰ ਨਾਭੇ ਤੋਂ ਕੀਤੀ, ਰਿਪੁਦਮਨ ਕਾਲਜ ਨਾਭਾ ਤੋਂ, ਸਰਕਾਰੀ ਰਿਪੁਦਮਨ ਕਾਲਜ ਨਾਭਾ, ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ B Lib, M Lib, M A political science, M A Punjabi, M A ਰਾਜਨੀਤੀ ਸ਼ਾਸਤਰ, M A journalism, master of journalism ਤੇ philosophy sir, religion, Punjabi, M Lib science, political science, ਇਹ ਛੇ ਮਾਸਟਰ ਡਿਗਰੀਆਂ ਕੀਤੀਆਂ।
ਠੀਕ ਹੈ ਜੀ। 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 ਯਾਨੀ ਮਤਲਬ ਕੋਈ ਛੱਡੀ ਨਹੀਂ ਡਿਗਰੀ।
ਨਹੀਂ, ਉਹਦਾ ਕਾਰਨ ਇਹ ਸੀ ਜੀ, ਮੇਰੇ ਨਾ ਫੈਮਿਲੀ 'ਚ ਬਹੁਤ ਮੇਰੀਆਂ ਭੈਣਾਂ ਬਹੁਤ ਘੱਟ ਪੜ੍ਹੀਆਂ ਹੋਈਆਂ ਸੀ ਜੀ।
ਠੀਕ ਹੈ ਜੀ।
ਤੇ ਮੈਨੂੰ ਬਸ ਇਹ ਸੀ ਵੀ ਯਾਰ ਕੁਛ ਵੀ ਹੋ ਜਾਵੇ ਵੀ ਮੈਂ ਨਾ ਜਿੰਨਾ ਕੋਸ਼ਿਸ਼ ਕਰ ਸਕਦਾ ਪੜ੍ਹਾਂ, ਵੱਧ ਤੋਂ ਵੱਧ ਪੜ੍ਹਾਂ।
ਜੀ
ਐਕਚੁਅਲੀ ਨਾ ਮੇਰੀ ਜਿਹੜੀ ਪਤਨੀ ਹੈ ਪਰਮਜੀਤ ਕੌਰ, ਉਹ ਮੇਰੀ ਬਹੁਤ ਕੇਅਰ ਕਰਦੇ ਆ।
ਠੀਕ ਹੈ ਜੀ।
ਮੇਰੀ ਬੇਟੀ ਸਾਰੇ ਵੀ, ਪਾਪਾ ਤੁਸੀਂ ਕਰ ਲਏਗੇ ਤਾਂ ਤੁਹਾਨੂੰ ਵਧੀਆ ਲੱਗੂਗਾ।
ਠੀਕ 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 ਠੀਕ
ਤੇ ਬਾਕੀ ਵਿਦਿਆਰਥੀਆਂ ਦੇ ਨਾਲ ਮਿਲ ਕੇ ਅਸੀਂ ਕਰਦੇ ਆ। ਕਦੇ ਇਹ ਨਹੀਂ ਸੋਚਿਆ ਵੀ ਜਿਵੇਂ ਅਸੀਂ ਇੱਥੇ ਜੌਬ ਕਰਦੇ ਹਾਂ ਜਾਂ ਕਰਮਚਾਰੀ ਹਾਂ, ਐ ਹੁੰਦਾ ਵੀ ਸਾਰੇ ਭੈਣ ਭਰਾ ਜੀ ਅਸੀਂ ਸਾਰਾ ਮਿਲ ਕੇ ਰਹਾਂਗੇ ਤਾਂ ਤੁਹਾਡਾ ਆਸ਼ੀਰਵਾਦ ਸਾਰੇ ਅਧਿਆਪਕਾਂ ਦਾ ਰਹੇਗਾ ਤੇ ਵਧੀਆ ਲੱਗੂ।
ਜੀ, ਬਿਲਕੁਲ ਜੀ। ਨਹੀਂ ਨਹੀਂ ਨਹੀਂ। ਤੇ ਇੱਕ ਗੱਲ ਇਹ ਆ ਵੀ ਜਿਵੇਂ ਤੁਸੀਂ ਰਾਤ ਦੀ ਡਿਊਟੀ ਕਰਦੇ ਹੋ ਹਨਾ, ਕਈ ਵਾਰ ਇਹਦੇ ਨੀਂਦ ਆਉਣ ਲੱਗ ਜਾਂਦੀ ਆ, ਤੇ ਤੁਹਾਡੇ ਖਾਣ ਪੀਣ ਦੇ ਵਿੱਚ ਇਹੋ ਜਿਹਾ ਕਿਹੜਾ ਵੀ ਅਲੱਗ ਤੱਤ ਪਏ ਹੋਏ ਨੇ ਵੀ ਦਿਨੇ ਵੀ ਜਦੋਂ ਅਸੀਂ ਯੂਨੀਵਰਸਿਟੀ ਦੇਖਿਓ, ਕਦੇ ਵੀ ਕਾਲ ਕਰੀਏ ਤੇ ਤੁਸੀਂ ਹਾਜ਼ਰ ਹੋ, ਰਾਤ ਨੂੰ ਤਾਂ ਹਾਜ਼ਰ ਹੁੰਦੇ ਹੋ।
ਹਾਂਜੀ ਸਰ, ਹਾਂਜੀ। ਉਹ ਕਹਿੰਦਾ ਸਰ, ਕਹਿੰਦਾ ਬੱਤੀ ਤੇਤੀ ਸਾਲ ਲੰਘ ਗਏ, ਰੈਸਟ ਨਹੀਂ ਹੋਈ, ਰਾਤ ਮੇਰੇ ਸਾਹਾਂ ਦੀ ਗੱਲ ਦਰਸ਼ਨ ਨਾਲ ਹੋਈ।
ਜੀ
ਕਹਿੰਦਾ ਹੌਲੀ ਹੌਲੀ ਉਹ ਸਾਹਾਂ ਦੇ ਘੁੱਟ ਭਰਦੀ ਹੋਣੀ ਆ, ਮੇਰੀ ਜਾਨ ਹਲੇ ਵੀ ਵਿੱਚ ਲਾਇਬ੍ਰੇਰੀ ਪੜ੍ਹਦੀ ਹੋਣੀ। ਜਿਹੜੇ ਸਰ ਮੇਰੇ ਸਾਹ ਆ ਮੇਰੀ ਹੋਂਦ ਦਾ ਤੇ ਜਿਹੜੀ ਮੇਰੀ ਸਿਹਤ ਦਾ ਵਰਤਾਰਾ ਆ ਜਾਂ ਮੈਂ ਲਾਇਬ੍ਰੇਰੀ ਦਾ ਵਿਦਿਆਰਥੀ ਆ, ਤੇ ਮਤਲਬ ਮੈਨੂੰ ਇਹ ਲੱਗਦਾ ਹੁੰਦਾ ਵੀ ਨਾ ਘੈਂਟ ਕੰਮ ਆ ਸਾਰਾ, ਵਧੀਆ ਲੱਗਦਾ।
ਜੀ ਹੂੰ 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 ਠੀਕ ਹੈ
ਮੈਨੂੰ ਨੀਂਦ ਬਹੁਤ ਘੱਟ ਆਉਂਦੀ ਆ। ਇੱਕ ਨਾ ਟਾਈਮ ਹੁੰਦਾ ਬੰਦੇ ਦਾ, ਉਹ ਟਾਈਮਾਂ 'ਚ ਸਰ ਮੈਂ ਉੱਪਰ ਆ ਗਿਆ ਸੀ ਤੇ ਮੈਨੂੰ ਪਤਾ ਸੀ ਮੈਂ ਕੰਮ ਕਰਨਾ ਤੇ ਵਧੀਆ ਲੱਗਦਾ।
ਜੀ।
ਦੋ ਢਾਈ ਤਿੰਨ ਘੰਟੇ ਸੌਂ ਗਿਆ ਬੰਦਾ ਬਹੁਤ ਆ। ਵੈਸੇ ਵੀ ਬੰਦਾ ਜਦੋਂ ਜ਼ਿੰਦਗੀ ਤੋਂ ਤੁਰ ਜਾਂਦਾ ਤੇ ਸੁੱਤਾ ਹੀ ਰਹਿੰਦਾ ਵਿਚਾਰਾ।
ਹੂੰ ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਸਾਨੂੰ ਖਿੱਚ ਕੇ ਰੱਖਣਾ ਚਾਹੀਦਾ, ਐਵੇਂ ਨਹੀਂ ਇੱਧਰ ਉੱਧਰ ਉਲਝਣਾ ਚਾਹੀਦਾ ਵੀ।
ਤੇ ਦਰਸ਼ਨ ਜੀ, ਹੁਣ ਜਾਂਦੇ ਜਾਂਦੇ ਕੋਈ ਸਾਡੇ ਦਰਸ਼ਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਮਿੱਤਰਾ ਵੇ ਤੇਰੀ ਯੂਨੀਵਰਸਿਟੀ ਵਿੱਚ ਫੱਕਰਾਂ ਦਾ ਨਿੱਕਾ ਜਿਹਾ ਟਿਕਾਣਾ, ਸ਼ਬਦਾਂ ਦੇ ਅੱਖਰਾਂ ਨੂੰ ਜਗਤਾਰ ਸਿੰਘ ਜੀ ਲਿਖ ਵਾਕਾਂ 'ਚ ਮੈਂ ਫੇਰ ਤੁਰ ਜਾਣਾ ਹੈ ਨਾ।
ਹੂੰ ਜੀ ਜੀ।
ਜਦੋਂ ਤੁਹਾਡੇ ਚੈਨਲ ਤੇ ਮੈਂ ਗੱਲ ਕਰਦਾ, ਮੈਨੂੰ ਜਾਨ ਤੋਂ ਤੁਸੀਂ ਲੱਗਦਾ ਸਾਰਾ ਚੈਨਲ ਪਿਆਰਾ ਹੈ।
ਹੂੰ ਜੀ
ਫੱਕਰਾਂ ਦੀਆਂ ਰੂਹਾਂ ਵਿੱਚ ਸਾਡਾ ਪੰਜਾਬੀ ਸ਼ਬਦ ਹੁੰਦਾ ਪਿਆਰਾ।
ਜੀ
ਇਹ ਗੱਲ ਤੁਹਾਨੂੰ ਆਖਦਾ, ਇਹ ਇਹ ਗੱਲ ਪੂਰੀ ਦੁਨੀਆ ਵਿੱਚ ਜਾਣੀ, ਮਿੱਤਰਾ ਵੀ ਤੇਰੇ ਯੂਨੀਵਰਸਿਟੀ ਵਿੱਚ ਸਾਡੀ ਫੱਕਰਾਂ ਦੀ ਨਿੱਕੀ ਜਿਹੀ ਕਹਾਣੀ।
ਬਿਲਕੁਲ, ਬਹੁਤ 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 ਧੰਨਵਾਦ ਦਰਸ਼ਨ ਜੀ ਤੁਹਾਡਾ ਮਿਲ ਕੇ।
ਤੇ ਹਾਂ, ਮੈਨੂੰ ਬਹੁਤ ਵਧੀਆ ਲੱਗਿਆ, ਤੁਹਾਡੇ ਚੈਨਲ ਨੂੰ ਵਧਾਈਆਂ। ਮੈਂ ਤਾਂ ਬਹੁਤ ਛੋਟਾ ਜਿਹਾ ਵਿਦਿਆਰਥੀ ਹਾਂ ਲਾਇਬ੍ਰੇਰੀ ਦਾ।
Thank you. ਨਹੀਂ ਨਹੀਂ ਨਹੀਂ
ਐਕਚੁਅਲੀ ਮੈਨੂੰ ਇੰਨਾ ਵਧੀਆ ਲੱਗਿਆ ਵੀ ਤੁਹਾਡੇ ਤੋਂ ਤਾਂ ਬੜੇ ਬੜੇ ਵਿਦਵਾਨ ਆਉਂਦੇ ਨੇ।
ਨਹੀਂ
ਅਸੀਂ ਜਿਹੜੇ ਲਾਇਬ੍ਰੇਰੀ ਦੇ ਵਿਦਿਆਰਥੀ ਲੋਕ ਹਾਂ, ਸਾਨੂੰ ਮਤਲਬ ਪ੍ਰਾਊਡ ਮਹਿਸੂਸ ਹੁੰਦਾ ਕਿ ਸਾਡੀ ਤੁਸੀਂ ਬਾਂਹ ਫੜ ਕੇ ਸਾਨੂੰ ਦੁਨੀਆ 'ਚ ਘੁਮਾ ਰਹੇ ਹੋ।
ਨਹੀਂ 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 ਇਹ ਤੁਹਾਡਾ thank you, ਧੰਨਵਾਦ ਤੁਹਾਡਾ।
ਤੇ ਬਹੁਤ ਵਧੀਆ, thank you, love you sir.
ਤੇ ਦਰਸ਼ਕੋ, ਇਹ ਸਨ ਸਰਦਾਰ ਦਰਸ਼ਨ ਸਿੰਘ ਜੀ, ਲਾਇਬ੍ਰੇਰੀ ਅਸਿਸਟੈਂਟ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਜੇ ਕਿਸੇ ਵਿਦਿਆਰਥੀ ਨੂੰ ਕਦੇ ਵੀ ਜ਼ਰੂਰਤ ਹੋਵੇ ਕਿਸੇ ਕਿਤਾਬ ਪ੍ਰਤੀ ਜਾਂ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣ ਲਈ, ਤਾਂ ਇਹਨਾਂ ਨਾਲ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਬਹੁਤ ਹੀ ਦਿਲ ਦੇ ਇਮਾਨਦਾਰ, ਨੇਕ ਤੇ ਮਦਦ ਕਰਨ ਵਾਲੇ ਇਨਸਾਨ ਨੇ। ਇਹੋ ਜਿਹੇ ਇਨਸਾਨ ਦੁਨੀਆ ਤੇ ਬਹੁਤ ਘੱਟ ਹੁੰਦੇ ਨੇ। ਸੋ ਅੱਗੇ ਕਿਸੇ ਨਵੀਂ ਸ਼ਖਸੀਅਤ ਦੇ ਨਾਲ ਤੁਹਾਨੂੰ ਸਨਮੁਖ ਕਰਾਂਗੇ, ਤਦ ਤੱਕ ਲਈ ਧੰਨਵਾਦ ਜੀ।